ਇਹ ਯਾਰ ਰੱਬੀ ਰੂਹਾਂ ਜਿਹੜੀਆਂ ਉਦਣ ਤੋਂ ਲੱਗੀਆਂ ਆ ਇੱਥੇ ਸੇਵਾ ਕਰਨ, ਤੇ ਅਸੀਂ ਲੱਭਦੇ ਸੀ ਵੀ ਇਹ ਆ ਗਿਆ।
ਇਹ ਵਾਹਿਗੁਰੂ ਪਾਣੀ ਨੇ ਪਾਇਆ ਸਾਰਾ।
ਇਹ ਪਾਣੀ ਨੇ ਪਾਇਆ ਹੈ।
ਇਹ ਪਾਣੀ ਦੇ ਜ਼ੋਰ ਨਾਲ ਸਾਰਾ ਕੁਝ ਹੋਇਆ।
ਕੀ ਹਾਲ ਆ ਮੇਰਾ ਭਰਾ, ਠੀਕ ਹੋ? ਠੀਕ ਹੋ? ਕਿੱਧਰ ਦੇ ਆ ਮੈਂ ਇੱਥੇ? ਬਹੁਤ ਔਖਾ ਸੀਗਾ ਇਹਨਾਂ ਦਾ ਸਰਵਾਈਵ ਕਰਨਾ, ਪਰ ਪ੍ਰਮਾਤਮਾ ਨੇ ਬੜਾ ਹੌਸਲਾ ਦਿੱਤਾ ਸਾਰਿਆਂ ਨੂੰ।
ਨੂੰ ਕਾਹਦਾ ਸਲੂਟ, ਸਲੂਟ ਕਰੋ ਮਾਲਕ ਨੂੰ। ਸਾਡੇ ਸੂਰਮੇ ਡਟੇ ਨੇ ਸਾਰੇ।
ਜੀ, ਐਮੀ ਵਿਰਕ, ਪਰ ਮਨਕੀਰਤ ਔਲਖ ਨੇ ਤਾਂ ਗਰਾਊਂਡ ਲੈਵਲ ਦੇ ਉੱਤੇ ਆ ਕੇ ਉਹ ਅਸਲੀ ਜਾਮੇ 'ਚ ਆ ਗਿਆ ਨਾ, ਉਹ ਚੀਜ਼ਾਂ ਕਰ ਗਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਖਾਲਸਾ ਜੀ, ਇਹ ਸੰਗਤਾਂ ਆਈਆਂ ਦਿਓਟ ਸਿੱਧ ਗੁਫਾ ਤੋਂ, ਬਾਬਾ ਬਾਲਕ ਨਾਥ ਜੀ ਮੰਦਿਰ ਤੋਂ, ਤੇ ਰਸਦ ਲੈ ਕੇ ਆਏ ਜੀ।
ਵੀ ਅਸੀਂ ਟਰੈਕਟਰ ਲੈ ਕੇ ਆਵਾਂਗੇ ਜਿੰਨੇ ਜੋਗੇ ਹੈਗੇ ਆ, ਖਾਦਾਂ ਦਵਾਈਆਂ ਨਾਲ ਲੈ ਕੇ ਆਵਾਂਗੇ।
ਜੀ, ਜੀ।
ਠੀਕ ਹੈ, ਬੀਜ ਵੀ ਨਾਲ ਲੈ ਕੇ ਆਵਾਂਗੇ, ਵੀ ਵੀਰਾਂ ਨਾਲ ਅਸੀਂ ਕਣਕਾਂ ਵੀ ਬੀਜਾ ਕੇ ਜਾਵਾਂਗੇ ਆਪਣੇ।
ਇਹ ਫੇਰ ਵੀ ਲੋਕ ਜਿਹੜੇ ਆ ਨਾ, ਮਾਝੇ ਦੀ ਇਨਸਲਟ ਕਰਨ ਨੂੰ ਤਿਆਰ ਹੋਏ ਆ ਵੀ ਮਾਝੇ ਦੀ ਇਨਸਲਟ ਹੋ ਜਾਏ ਕਿਸੇ ਤਰੀਕੇ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਬਾਬਾ ਧਿਆਨ ਨਾਲ, ਧਿਆਨ ਨਾਲ ਮੇਰਾ ਭਰਾ, ਧਿਆਨ ਨਾਲ, ਧਿਆਨ ਨਾਲ। ਪਾਣੀ ਜ਼ਿਆਦਾ ਆਇਆ ਭਾਜੀ।
ਹਾਂਜੀ।
ਪਾਣੀ ਜ਼ਿਆਦਾ ਆਇਆ।
ਨਹੀਂ ਭਾਜੀ, ਨਿਕਲ ਜਾਣੀ ਗੱਡੀ।
ਤੇ ਆਹ ਦੇਖੋ, ਸਮੁੰਦਰ ਹੀ ਬਣਿਆ ਆ, ਦਰਿਆ ਹੀ ਬਣਿਆ ਆ ਸਾਰਾ ਨਾ। ਤੇ ਰੋਡ ਤਾਂ ਦਿਖ ਹੀ ਨਹੀਂ ਰਿਹਾ। ਚਲੋ ਭਾਜੀ ਹੁਣੀ ਇੱਧਰਲੇ ਭੇਤੀ ਆ ਤੇ ਕਹਿੰਦੇ ਕੋਈ ਗੱਲ ਨਹੀਂ, ਗੱਡੀ ਲੰਘ ਜਾਣੀ ਆ ਵੀ ਤੁਸੀਂ ਚੱਲੋ। ਤੇ ਜੇ ਤੁਹਾਡਾ ਲੋਕਲ ਬੰਦਾ ਨਹੀਂ ਨਾਲ, ਫਿਰ ਜਾਣਾ ਔਖਾ ਹੋ ਜਾਂਦਾ, ਕਿਉਂਕਿ ਦੀਂਹਦਾ ਕੱਖ ਨਹੀਂਗਾ।
ਬਿਲਕੁਲ।
ਪਾਣੀ ਪਾਣੀ ਤਾਂ ਹੈਗਾ ਸਾਰੇ ਪਾਸੇ, ਸਭ ਪਾਸੇ ਪਾਣੀ ਪਾਣੀ ਆ।
ਵੇਖੋ ਜੀ, ਬਿਨਾਂ ਜਾਣਕਾਰੀ ਤੋਂ, ਬਿਨਾਂ ਪਰਮਿਸ਼ਨ ਤੋਂ ਕੋਈ ਪਾਣੀ ਦੇ ਵਿੱਚ ਨਾ ਜਾਵੇ। ਜਿਹੜਾ ਵੀ ਮੇਰਾ ਵੀਰ ਬਾਹਰੋਂ ਵੀ ਆ ਰਿਹਾ ਨਾ, ਕਿਸੇ ਲੋਕਲ ਬੰਦੇ ਨੂੰ ਲੈ ਕੇ ਚੱਲੇ ਨਾਲ।
ਬਿਲਕੁਲ, ਬਿਲਕੁਲ। ਇਹ ਤਾਂ ਹੁਣ ਆਸ਼ੂ ਭਾਜੀ ਹੁਣੀ ਇੱਥੋਂ ਲੋਕਲ ਆ ਨਾ, ਅਜਨਾਲੇ ਤੋਂ। ਮਹਾਰਾਜ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿਰਪਾ, ਕਿਰਪਾ ਸੱਚੇ ਪਾਤਸ਼ਾਹ ਦੀ। ਤੇ ਰੋਡ ਸਾਰਾ ਹੀ, ਰੋਡ ਤਾਂ ਸਾਰਾ ਟੁੱਟ ਹੀ ਗਿਆ ਹੈ ਨਾ।
ਰੋਡ ਤਾਂ ਰੁੜ੍ਹ ਗਏ ਭਾਜੀ ਸਾਰੇ ਹੀ।
ਤੇ ਇਹ ਤੁਸੀਂ ਆਈਡੀਆ ਲਾ ਸਕਦੇ ਆ, ਹੁਣ ਇੰਨਾ ਪਾਣੀ ਆ 15 ਦਿਨ ਬਾਅਦ, ਤੇ ਉਸ ਵੇਲੇ ਇੱਥੇ ਕੀ ਹਾਲ ਹੋਊਗਾ ਜਦੋਂ ਜਿਹੜੀ ਪਾਣੀ ਸੀਗਾ, ਪਾਣੀ ਦੀ ਤਹਿ ਕਹਿੰਦੇ 8-8 ਫੁੱਟ ਦੀ ਸਿੱਧੀ ਆ ਰਹੀ ਸੀਗੀ।
ਹਾਂਜੀ, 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 ਸੱਚਾਈ ਹੈ ਜੀ।
ਤਬਾਹ ਕਰਕੇ ਰੱਖਤਾ ਸਾਰਾ ਕੁਝ ਇੱਥੇ, ਫਸਲਾਂ ਹਨਾ, ਇੱਧਰਲਾ ਏਰੀਆ। ਬਹੁਤ ਔਖਾ ਸੀਗਾ ਇਹਨਾਂ ਦਾ ਸਰਵਾਈਵ ਕਰਨਾ, ਪਰ ਪ੍ਰਮਾਤਮਾ ਨੇ ਬੜਾ ਹੌਸਲਾ ਦਿੱਤਾ ਸਾਰਿਆਂ ਨੂੰ। ਤੇ ਬਾਕੀ ਚੱਲਦੇ ਆ ਅੱਜ ਉਹਨਾਂ ਸਥਾਨਾਂ ਦੇ ਉੱਤੇ ਜਿੱਥੇ ਤੱਕ ਹਜੇ ਵੀ ਪਾਣੀ ਖੜਾ ਜਿੱਥੇ ਨਾ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤੇ ਆਜੋ। ਲਿਆ ਚੱਲ ਪਾਣੀ ਫੜ। ਚੱਲ ਇੱਧਰ ਹੋ ਮਾੜਾ ਜਿਹਾ, ਸਾਈਡ ਹੋ। ਭਾਈ ਤੂੰ ਅੱਗੇ ਨੂੰ ਹੋ ਜਾ, ਅੱਗੇ ਹੋ ਜਾ। ਛੱਡ ਦੇ, ਛੱਡ ਦੇ, ਛੱਡ ਦੇ। ਇਹ ਆ ਲਓ ਭਾਈ, ਹੱਥ ਪਾ ਉਧਰ ਬਰਾਬਰ। ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਆਹ ਵੇਖੋ, ਇਹਨਾਂ ਨੂੰ ਜਿੱਦਣ ਦਾ ਪਾਣੀ ਆਇਆ, ਸੰਗਤ ਨੂੰ ਵਰਤਾਉਣ ਹੀ ਡਏ, ਫੇਰ ਵੀ ਇਹ ਖਿੱਚਾ ਧੂਹੀ ਕਰਨੋਂ ਨਹੀਂ ਹਟਦੇ।
ਇਹ ਜਿੱਦਣ ਦਾ ਪਾਣੀ ਆ, ਉਦਣ ਦਾ ਹੀ ਅਸੀਂ ਵੰਡਦੇ ਪਏ ਆ। ਇਹ ਫੇਰ ਵੀ ਲੋਕ ਜਿਹੜੇ ਆ ਨਾ, ਮਾਝੇ ਦੀ ਇਨਸਲਟ ਕਰਨ ਨੂੰ ਤਿਆਰ ਹੋਏ ਆ ਵੀ ਮਾਝੇ ਦੀ ਇਨਸਲਟ ਹੋ ਜਾਏ ਕਿਸੇ ਤਰੀਕੇ ਦੇ ਨਾਲ। ਇਹ ਗੁਰਦੁਆਰੇ ਕਾਰ ਸੇਵਾ ਵਾਲੇ ਬਾਬੇ ਵੰਡਣ ਤੇ ਹੀ ਹੋਏ ਆ, ਵੰਡਣ ਤੇ ਹੋਏ ਆ। ਕਿਸੇ ਨੂੰ 2-2 ਮਹੀਨੇ, 3-3 ਮਹੀਨੇ ਦਾ ਰਾਸ਼ਨ ਇੱਥੇ ਜਮ੍ਹਾਂ ਇਹਨਾਂ ਸਾਰਿਆਂ ਦੇ ਕੋਲ। ਹੱਥ ਜੋੜ ਕੇ ਬੇਨਤੀ ਆ ਸਾਰਿਆਂ ਨੂੰ, ਜਿੰਨੇ ਵੀ ਆਉਣਾ ਵਾ, ਮਹੀਨਾ ਡੇਢ ਮਹੀਨਾ ਰੁਕ ਕੇ ਆਇਓ, ਘਰੋਂ ਘਰੀ ਜਾਇਓ, ਨਾਲੇ ਇਹਨਾਂ ਕੋਲ ਚਾਹ ਪਾਣੀ ਪੀ ਕੇ ਆਇਓ। ਜਿੰਨੂੰ ਵੀ ਕਿਸੇ ਨੂੰ ਚੀਜ਼ ਉਹਦੇ ਘਰੇ ਪਹੁੰਚਾ ਕੇ ਆਇਓ, ਤੁਹਾਨੂੰ ਵੀ ਪਤਾ ਲੱਗੂ ਵੀ ਅਸੀਂ ਦੇ ਕੇ ਆਏ ਕਿਸੇ ਦੇ ਘਰੇ।
ਆ ਜਾ, ਉਹਨਾਂ ਨਾਲ ਗੱਲ ਕਰੇ ਲੈਂਦੇ ਆ। ਆ ਭੈਣ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਆਈਂ, ਇੱਕ ਮਿੰਟ ਮੇਰੀ ਗੱਲ ਤੇ ਸੁਣ ਜਾ।
ਗੱਲ ਕਰੇ ਲੋ, ਗੱਲ ਕਰੇ। ਤੁਹਾਡਾ ਕਿਹੜਾ ਪਿੰਡ ਆ ਭੈਣੇ?
ਇੱਥੇ ਧਰਮਦਾਸ।
ਆ ਕਰੋ ਭਾਜੀ, ਗੱਲ ਕਰੋ।
ਰਮਦਾਸ।
ਰਮਦਾਸ ਦੇ ਆ। ਤੇ ਸਾਨੂੰ ਇੱਕ ਮਿੰਟ ਦੱਸੋ ਵੀ ਜਿੱਦਣ ਦਾ ਪਾਣੀ ਆਇਆ ਵਾ, ਉਦਣ ਦੇ ਬਾਬੇ ਇੱਥੇ ਤੁਹਾਡੇ ਕੋਈ ਏਰੀਏ 'ਚ ਨਹੀਂ ਪਹੁੰਚਣ ਡੇ? ਤੇ ਫਿਰ ਖੋਹ ਮਾਰੀ ਕਾਹਤੋਂ ਕਰ?
ਨਹੀਂ, ਨਹੀਂ, ਦੋ ਤਰ੍ਹਾਂ ਮੰਗੇ ਤੇ ਜੁੱਲੀਆਂ ਮੰਗੀਆਂ।
ਜੁੱਲੀਆਂ ਮਾਈ ਦੇਣੀਆਂ ਬਾਬਿਆਂ ਨੇ, ਬਾਬਿਆਂ ਨੇ ਘਰੇ ਤੇ ਨਹੀਂ ਰੱਖਣੇ, ਤੁਹਾਡੇ ਵਾਸਤੇ ਹੀ ਡਏ ਆ ਸਾਰੇ ਬਾਬੇ ਕਰਨ। ਆ ਵੀ ਬਾਬੇ ਤੁਹਾਡੇ ਵਾਸਤੇ ਡਏ ਆ, ਬਾਬਿਆਂ ਦਾ ਕੋਈ ਹੁਣ ਆਪਣਾ ਤਾਂ ਹੈ ਨਹੀਂ ਵੀ ਜਿਹੜਾ ਬਾਬੇ ਨੇ ਆਪਣੇ ਜੋਗਾ ਕਰਨਾ ਵਾ।
ਸਾਰੇ ਆਪੋ ਆਪਣੀ ਸੇਵਾ ਕਰ ਰਹੇ ਨੇ। ਦੇਖੋ ਜੀ, ਬਾਬਾ ਬਾਲਕ ਨਾਥ ਜੀ ਤੋਂ ਜਿਹੜੀ ਗੱਡੀ ਆਈ ਸੀ, ਸਾਡੇ ਸਾਰੇ ਭਰਾ ਲੱਗੇ ਆ। ਗੱਡੀ ਦਾ ਰਾਸ਼ਨ ਜਿਹੜਾ ਅਸੀਂ ਕਾਰ ਸੇਵਾ ਵਾਲਿਆਂ ਨੂੰ, ਬਾਬਾ ਜੀ ਨੂੰ ਦੇਤੇ ਜੇ।
ਆਪਾਂ ਤੇ ਕੈਮਰਾ ਲੈ ਆਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਦੇਖੋ, ਇਹ ਜਿਹੜੇ ਇਹ ਯਾਰ ਰੱਬੀ ਰੂਹਾਂ ਜਿਹੜੀਆਂ ਉਦਣ ਤੋਂ ਲੱਗੀਆਂ ਆ ਇੱਥੇ ਸੇਵਾ ਕਰਨ, ਤੇ ਅਸੀਂ ਲੱਭਦੇ ਸੀ ਵੀ ਇਹ ਜਿਹੜਾ ਰਸਦ ਲੈ ਕੇ ਆਏ ਆ ਨਾ, ਸਾਡੇ ਡਿਓਢ ਸਿੱਧ ਗੁਫਾ ਤੋਂ ਆਏ ਆ ਸਾਡੇ ਸੇਵਾਦਾਰ, ਵੀ ਇਹ ਸਹੀ ਹੱਥਾਂ 'ਚ ਪਹੁੰਚ ਜਾਵੇ ਨਾ। ਤੇ ਬਹੁਤ ਧੰਨਵਾਦ ਤੁਹਾਡਾ ਭਾਜੀ। ਤੇ ਨਹੀਂ, ਇਹ ਦੇਖੋ ਪ੍ਰਮਾਤਮਾ ਕਰਨ ਕਰਾਵਣ ਵਾਲਾ ਆਪੇ ਹੀ ਆ ਜੀ।
ਤੁਹਾਡੇ ਸਦਕਾ ਹੀ ਆ ਵਾਹਿਗੁਰੂ ਜੋ
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ।
ਜੀ, ਜੀ, ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਮਹਾਂਪੁਰਖ ਕਾਰ ਸੇਵਾ ਗੁਰੂ ਕੇ ਬਾਗ ਵਾਲੇ।
ਜੀ ਭਾਜੀ।
ਇੱਥੇ ਪਾਣੀ ਦਾ ਬੰਨ੍ਹ ਲਵਾ ਰਹੇ ਨੇ।
ਹਾਂਜੀ, ਬਿਲਕੁਲ, ਆਪਾਂ ਵੀਡੀਓ 'ਚ ਅੱਗੇ ਦਿਖਾਵਾਂਗੇ ਵੀ ਤੁਹਾਨੂੰ ਜਾ ਕੇ। ਜੀ ਵਾਹਿਗੁਰੂ।
ਹਾਂਜੀ, ਇਹ ਤੁਹਾਡਾ ਲੰਗਰ ਜਿਹੜਾ ਉੱਥੇ ਆਪਣੇ ਗੁਰੂ ਕੇ ਬਾਗ ਵਾਲੇ ਬਾਬਿਆਂ ਕੋਲ ਚੱਲ ਜਾਣਾ।
ਕਿਆ ਬਾਤ ਹੈ।
ਹਾਂਜੀ, ਵਧੀਆ।
ਚਲੋ ਜੀ, ਬਹੁਤ ਇਹ ਏਦਾਂ
ਜਿੰਨੀ ਵੀ ਚੀਜ਼ ਹੈਗੀ ਆ ਨਾ, ਬਾਬੇ ਇਲਾਕੇ ਦੀ ਸੰਗਤਾਂ ਜਿੱਦਣ ਦਾ ਪਾਣੀ ਆਇਆ ਹੋਇਆ ਨਾ, ਉਦਣ ਦਾ ਵੰਡਦੇ ਹੀ ਪਏ ਆ।
ਵਾਹਿਗੁਰੂ, ਵਾਹਿਗੁਰੂ। ਦੇਖੋ ਜੀ, ਇਹ
ਸਾਰਾ ਏਰੀਆ ਜਿਹੜਾ ਬਾਬਿਆਂ ਦੇ ਅੰਡਰ ਹੀ ਆਉਂਦਾ ਇੱਥੋਂ ਵਾਲਾ।
ਜੀ, ਜੀ, ਜੀ।
ਇਹ ਸਾਰਾ ਇਦਾਂ ਦੇ ਦੇਸ਼ ਚ ਆ ਕੇ ਜਿੱਦਣ ਤੋਂ 3 ਤਰੀਕ ਦਾ ਬੰਨ੍ਹ ਟੁੱਟਾ, 27 ਤਰੀਕ ਦਾ।
ਹੁਣ ਬੰਨ੍ਹ ਦੇ ਕੀ ਹਾਲਾਤ ਆ? ਹੁਣ ਤਾਜ਼ੇ ਬੰਨ੍ਹ ਦੇ ਕੀ ਹਾਲਾਤ ਆ?
ਤਾਜ਼ੇ ਪਾਣੀ ਤਾਂ ਗਿਆ ਪਿੱਛੋਂ
ਵਧੀਆ।
ਪਿੱਛੋਂ ਹਟ ਗਿਆ।
ਪਾਣੀ ਲੱਥ ਗਿਆ ਸਾਰਾ ਹੀ।
ਜੀ, ਜੀ।
ਹੁਣ ਜਿਹੜਾ ਪਾੜ ਪਿਆ ਹੋਣਾ 40 ਫੁੱਟ, 50 ਫੁੱਟ ਡੂੰਘਾ, ਕੋਈ 5 ਕਿੱਲੇ ਲੰਬਾ, ਉਹਨੂੰ ਪੂਰਦੇ ਪਏ ਆ।
ਉਹ ਭਰ ਰਹੇ ਆ। ਉਹਨੂੰ ਪੂਰਦੇ ਪਏ ਆ।
ਵੀ ਗਾਂਹ
ਮੈਂ ਦੇਖਦਾ ਵੀ ਟਰੈਕਟਰ ਟਰਾਲੀਆਂ ਬੇਅੰਤ ਆ।
ਆਉਣ ਵਾਲੇ ਸਮੇਂ ਮਾਰ ਨਾ
ਪਤਾ ਹੀ ਨਹੀਂ ਲੱਗ ਰਿਹਾ।
ਦਾ ਗੜ੍ਹ ਪੂਰਾ ਕੇ।
ਪੂਰਾ।
ਚਲੋ ਕਿਰਪਾ ਹੈ ਉਹਦੀ ਸੱਚੇ ਪਾਤਸ਼ਾਹ ਦੀ।
ਇਹ ਉਹਨਾਂ ਮਹਾਂਪੁਰਖਾਂ ਦੀ।
ਇਹੋ ਜਿਹੀ ਬਿਪਤਾ ਨਾ ਪ੍ਰਮਾਤਮਾ ਕਿਸੇ ਤੇ ਪਾਵੇ, ਸਾਲਾ ਅੱਖਾਂ ਭਰਦੀਆਂ ਭਾਈ।
ਹਾਂਜੀ।
ਹਨਾ, ਦੇਖ ਕੇ ਹਾਲਾਤ ਜੋ ਹੋਏ ਆ ਨਾ ਜੀ।
ਪਹਿਲਾਂ ਸਾਨੂੰ ਮਾਰਿਆ 88 ਦੇ ਵਿੱਚ, ਉਦੋਂ ਵੀ 88 ਦੇ ਵਿੱਚ ਵੀ ਜਿਹੜਾ ਪਾਣੀ ਆਇਆ, ਉਦੋਂ ਵੀ ਸਾਡੇ ਬਾਪ ਦਾਦਿਆਂ ਨੇ ਵੇਖਿਆ, ਉਦੋਂ ਵੀ ਇਹੀ ਹਾਲਾਤ ਹੋਏ।
ਹੁਣ ਉਹ ਤੋਂ ਵੱਧ ਕੇ ਆਇਆ ਜੀ।
ਹੁਣ ਜਿਹੜਾ ਆ, ਹੁਣ ਉਹ ਤੋਂ ਬਦਤਰ ਇਸ ਕਰਕੇ ਹੋ ਗਿਆ ਵਾ ਵੀ ਨਿਕਾਸ ਨਹੀਂ ਹੈਗਾ ਕਿਸੇ ਬੰਨੇ ਸਰਕਾਰ।
ਨਿਕਾਸ ਨਹੀਂ ਹੈਗਾ। ਵੀਰ ਹੁਣੀ ਸਾਡੇ ਰਮਦਾਸ ਤੋਂ ਆ ਤੇ ਦੱਸਦੇ ਆ, ਕਹਿੰਦੇ ਰਮਦਾਸ ਵੀ ਬਹੁਤ ਜ਼ਿਆਦਾ ਬਹੁਤ ਨੁਕਸਾਨ ਹੋਇਆ ਵੀਰੇ ਹੁਣੀ।
ਨੁਕਸਾਨ ਬਹੁਤ ਹੋਇਆ, ਬਹੁਤ ਜ਼ਿਆਦਾ।
ਹਾਂਜੀ ਭਾਜੀ, ਇੰਨੀ ਆਸ ਨਹੀਂ ਸੀ ਜਿੰਨਾ ਪਾਣੀ ਆ ਗਿਆ ਉਮੀਦ
ਐਕਚੁਅਲੀ
ਭੰਡਾਰ
ਤੋਂ
ਕਹਿੰਦੇ
ਬੇਹੱਦ ਹੋਇਆ।
ਪਰੇ।
ਆਪਣਾ ਤੇ ਭੰਡਾਰ ਸਾਹਿਬ ਗੁਰਦੁਆਰਾ ਹੈਗਾ ਹੀ ਆ।
ਕਾਫੀ ਹੱਦ ਤੱਕ ਕਹਿੰਦੇ ਲੋਕੀ ਲਾਈਟਲੀ ਲੈ ਗਏ ਇਹਨਾਂ ਚੀਜ਼ਾਂ ਨੂੰ।
ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਇਦਾਂ ਵੀ ਹੋਈ ਆ ਭਾਜੀ? ਕੀ ਗੱਲ ਹੋਈ ਥੋੜਾ ਜਿਹਾ?
ਦੇਖੋ, ਪਤਾ ਕੀ, ਲੋਕੀ 88 ਦਾ ਵੇਖ ਕੇ ਵੀ ਹੁਣ ਇੰਨਾ ਪਾਣੀ ਨਹੀਂ ਆਉਣਾ, ਉਸ ਤੋਂ ਬਾਅਦ ਆਇਆ ਵੀ ਨਹੀਂ।
ਜੀ ਜੀ
23 ਵਾਲੇ ਹੜ੍ਹ, 21 ਵਾਲੇ ਛੋਟੇ ਛੋਟੇ ਹੜ੍ਹ ਆਏ ਹਨਾ, ਤੇ ਲੋਕੀ ਸਾਰੇ ਲਾਈਟਲੀ ਲੈ ਗਏ, ਕੋਈ ਨਹੀਂ ਇੰਨਾ ਪਾਣੀ ਕਿੱਥੋਂ ਆ ਗਿਆ ਜਾਣਾ।
ਜੀ ਜੀ। ਪਰ ਪਾਣੀ
ਪਰ ਇਸ ਵੇਲੇ ਉਮੀਦ ਤੋਂ ਪਰੇ ਪਾਣੀ ਆਇਆ ਜਿਹਦਾ ਸੋਚਿਆ ਵੀ ਨਹੀਂ ਸੀ, ਇੰਨਾ ਜ਼ਿਆਦਾ ਪਾਣੀ ਦਾ ਨੁਕਸਾਨ।
ਵਾਹਿਗੁਰੂ। ਆਹ ਜਿੱਥੇ ਆਪਾਂ ਖੜੇ ਆ ਨਾ, ਇਹਦੇ ਉੱਪਰ ਦੀ ਰੋਡ ਦੇ ਉੱਪਰ, ਉਹ ਰੋਡ ਕਿੰਨਾ ਡੂੰਘਾ ਇੱਥੇ ਦਿਖਾਓ ਭਾਈ ਥੱਲੇ ਦੀਆਂ ਪੈਲੀਆਂ।
ਆਹ ਭਾਜੀ ਮਾਈਕ ਲਾ
ਇਹਦੇ ਉੱਪਰ ਦੀ ਕਿਸ਼ਤੀਆਂ ਨਾਲ, ਬੋਟਾਂ ਦੇ ਨਾਲ ਆਇਆ ਜਾਂਦਾ ਸੀਗਾ। ਅੱਜ ਤੋਂ ਕੋਈ 4-5 ਦਿਨ ਪਿੱਛੇ ਚੱਲ ਜਾਈਏ ਹਨਾ, ਤੇ
ਹਾਂਜੀ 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 ਹਾਂ। 27 ਤਰੀਕ ਦਿਨ ਬੁੱਧਵਾਰ ਇਹ ਫਲੱਡ ਜਿਹੜਾ ਆਇਆ ਅਰਲੀ ਮਾਰਨਿੰਗ 5:15 ਵਜੇ।
ਜੀ ਜੀ ਜੀ
ਸੰਗਤ ਦੀ ਸੇਵਾ ਇੰਨੀ ਕੁ ਹੋ ਗਈ ਆ ਕਿ ਜਿਹਦਾ ਆਪਾਂ ਉਹਨਾਂ ਦੇ ਚਰਨਾਂ 'ਚ ਸਿਰ ਝੁਕਦਾ ਹੈ ਵੀ ਆਸ ਤੋਂ ਵੀ ਪਰੇ ਉਹਨਾਂ ਨੇ ਸਾਥ ਦਿੱਤਾ ਪਬਲਿਕ ਦਾ, ਪੰਜਾਬੀਆਂ ਨੇ।
ਵਾਹਿਗੁਰੂ ਵਾਹਿਗੁਰੂ। ਜੀ ਜੀ। ਅੱਛਾ ਜੀ, ਇਹ ਸਾਰਾ ਹੀ ਪਾੜ ਬਾਗਦਾ ਹੈ ਨਾ।
ਆਹ ਵੇਖੋ, ਇੱਥੋਂ ਟੁੱਟਾ ਸਿੱਧਾ ਇਹ ਪਾੜ ਸਾਰਾ ਪਿਆ ਇੱਥੇ।
ਪਾਣੀ ਵਾਹਿਗੁਰੂ ਜੀ ਇਹਦੇ ਆ ਸੜਕ ਦੇ ਉੱਪਰ ਦੀ ਪਾਣੀ ਗਿਆ। ਇਹ ਸੜਕ ਦੇ ਉੱਤੇ ਨਾ ਫੁੱਟ ਫੁੱਟ ਪਾਣੀ ਆਹ ਸੜਕ ਦੇ ਇਹਦੇ ਉੱਪਰ ਦੀ ਫੁੱਟ ਫੁੱਟ ਪਾਣੀ ਪੂਰਾ ਉੱਪਰ ਦੀ ਗਿਆ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇ ਹੁਣ ਇਹ ਬਾਰਡਰ ਨਾਲ ਲੱਗ ਜਾਂਦਾ ਇੱਥੇ ਆ ਕੇ।
ਬਾਰਡਰ ਉਹ ਆਪਣਾ ਨੀ ਤਾਰਾਂ ਉਹ ਸਾਹਮਣੇ ਲਾਈਨ ਜਿਹੜੀ ਦੀਦੀ ਹੈ।
ਜੀ ਜੀ।
ਹਾਂਜੀ ਹਾਂਜੀ। ਇਹ ਬੰਨ ਦੇ ਨਾਲ ਹੀ ਆਪਾਂ ਤੋੜਿਆਂ ਨਾਲ ਹੀ ਉੱਥੇ ਬੰਨ ਲਾ ਰਹੇ ਹਾਂ।
ਅੱਛਾ, ਇਹ ਮਿੱਟੀ ਦੇ ਜਿਹੜੇ ਤੋੜੇ ਆ ਭਰ ਭਰ ਕੇ ਆਈ ਜਾਂਦੇ ਆ ਇੱਥੇ।
ਹਾਂਜੀ, ਇਹ ਪਿੰਡਾਂ ਚੋਂ ਬਾਬਾ ਜੀ ਨੇ ਆਰਡਰ ਕੀਤਾ ਹੈ ਸੰਗਤਾਂ ਨੂੰ, ਉਹ ਇੱਥੇ ਲੈ ਕੇ ਆ ਰਹੇ ਨੇ ਸੰਗਤਾਂ ਬਹੁਤ, ਤੇ ਭਰ ਭਰ ਤੋੜੇ ਬੰਨ ਚ ਲਾ ਰਹੇ ਆ ਉੱਥੇ।
ਜੀ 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 ਜੀ।
ਇਹਦੇ ਨਾਲ
ਇੱਥੇ ਡੰਪ ਕਰੀ ਜਾਂਦੇ ਜਿਹੜਾ ਲੈ ਕੇ ਆਉਂਦੇ ਟਰੈਕਟਰ ਟਰਾਲੀਆਂ ਦੇ ਵਿੱਚ, ਤੇ ਇੱਥੋਂ ਗਾਂਹ ਫਿਰ ਜਿੰਨੀ ਲੋੜ ਆ ਚੱਕ ਕੇ
ਹਾਂਜੀ, ਉੱਥੇ ਇੱਥੋਂ ਸੰਗਤਾਂ ਲੈ ਕੇ ਗਾਂਹ ਜਾਂਦੀਆਂ।
ਸੰਗਤਾਂ ਲੈ ਕੇ ਗਾਂਹ ਜਾਂਦੀਆਂ।
ਹਾਂਜੀ, ਸੰਗਤ ਲਿਆਈ ਦੀ ਪਿੰਡਾਂ 'ਚ, ਬਾਬਾ ਜੀ ਨੇ ਫੋਨ ਕੀਤੇ ਆ ਤੇ ਉਹ ਸੇਵਾ ਕਰ ਰਹੇ ਨੇ ਇੱਥੇ ਬਹੁਤ।
ਜੀ ਜੀ ਜੀ। ਪਾਣੀ ਉਤਰ ਗਿਆ ਤਕਰੀਬਨ ਸਾਰਾ ਹੁਣ, ਪਰ ਨੁਕਸਾਨ ਪਿੱਛੇ ਬਹੁਤ ਕਰ ਗਿਆ ਭਾਜੀ।
ਪਾਣੀ ਹੁਣ ਨੁਕਸਾਨ ਜਿਹੜਾ ਨਾ ਬਹੁਤ ਜ਼ਿਆਦਾ ਹੋਇਆ।
ਜੀ ਜੀ। ਇੱਥੇ ਇੱਕ ਕੋਠੀ ਵੀ ਦੱਸਦੇ ਸੀ, ਕਹਿੰਦੇ ਬਹੁਤ ਮਹਿੰਗੀ ਸੀ ਜਿਹੜੀ।
ਹਾਂਜੀ, ਕੋਠੀ ਇੱਥੇ ਸਾਹਮਣੇ ਆ ਜੀ, ਆ ਮੋੜ ਦੇ ਕੋਲ ਹੀ ਸਾਹਮਣੇ ਕੋਠੀ
ਹਾਂ ਹਾਂ। ਜੀ ਜੀ ਜੀ। ਕਿਤੇ ਕਾਫੀ ਰਕਮ ਦੀ ਸੀ ਕੋਠੀ ਉਹ।
ਆ, ਦੱਸਦੇ ਇਦਾਂ ਹੀ ਹੈ ਤੇ ਬਾਕੀ ਇਹ ਮਾਲਕ ਹੀ ਜਾਣਦਾ ਕਿੰਨੇ ਦੀ ਹੈ ਨਾ।
ਹਾਂ। ਜੀ ਜੀ
ਇਹ ਮਹਾਂਪੁਰਖ ਆਪਣੇ, ਇਹ ਬਾਬਾ ਹਜ਼ਾਰਾ ਸਿੰਘ ਜੀ, ਉਹ ਬਾਬਾ ਲੱਖਾ ਸਿੰਘ ਜੀ, ਆ ਜਿਹੜੇ 3 ਨੰਬਰ ਦੇ ਬਾਬਾ ਸਤਨਾਮ ਸਿੰਘ ਜੀ ਮੌਜੂਦਾ ਜਥੇਦਾਰ।
ਜੀ ਜੀ। ਇਹ ਇੱਥੇ ਸੇਵਾ ਕਰ ਰਹੇ ਹਨ, ਸੇਵਾ ਕਰ ਰਹੇ ਆ ਇਹਨਾਂ ਦੀ ਰਹਿਨੁਮਾਈ ਹੇਠ।
ਹਾਂਜੀ ਹਾਂਜੀ, ਇਹਨਾਂ ਦੀ ਅਗਵਾਈ ਹੇਠ ਸਾਰਾ ਕੁਝ ਹੋ ਰਿਹਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਸਾਰਾ ਪਾੜ ਪੈ ਗਿਆ ਸੀਗਾ ਇਹ।
ਇਹ ਸਾਰਾ ਹੀ ਇੱਧਰ ਨੂੰ, ਤੇ ਜਿਹੜਾ ਮੇਨ ਬੰਨ ਹੈ ਉਧਰ ਅਗਲੇ ਪਾਸੇ।
ਜੀ ਜੀ। ਅੱਛਾ, ਉਹ ਉਧਰ ਆ। ਤੇ ਪਾਣੀ ਸਾਰਾ ਇੱਧਰ ਦੀ ਵੀ ਆਇਆ ਫਿਰ, ਇਹਦੇ ਉੱਪਰ ਦੀ ਤੋੜ ਗਿਆ, ਪਾੜ ਗਿਆ ਸਾਰਾ ਕੁਝ।
ਹਾਂਜੀ, ਪਾਣੀ ਸਾਰਾ ਉੱਪਰ ਦੀ ਸਾਰਾ ਆਇਆ। ਹਾਂਜੀ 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 ਹਾਂਜੀ।
ਅੱਛਾ, ਆਹ ਕੋਠੀ ਸੀਗੀ
ਇਹ ਉਹ ਕੋਠੀ ਆ ਜਿਹੜੀ ਡਿੱਗੀ ਹੈ।
ਇਹ ਟੇਢੀ ਹੋ ਗਈ ਆ।
ਹਾਂਜੀ, ਸਾਰੀਆਂ ਮਗਰਲੀਆਂ ਕੰਧਾਂ ਪਾੜ ਗਈਆਂ ਇਹਨਾਂ ਦੀ, ਸਾਰੀ ਡੇਗੀ ਥਾਂ ਨੂੰ।
ਵਾਹਿਗੁਰੂ ਵਾਹਿਗੁਰੂ
ਰੇਤ ਸੁੱਟ ਗਿਆ ਦਰਿਆ।
ਹਾਂਜੀ, ਇੱਕ ਇਹ ਸੜਕ ਇਹ ਘੋਨੇ ਵਾਲੇ ਪਿੰਡ 'ਚ ਜਾਂਦੀ।
ਵਾਹਿਗੁਰੂ। ਹਾਂ, ਵਾਹਿਗੁਰੂ। ਅੱਛਾ, ਆਹ ਪਾੜ ਪਿਆ ਸੀ ਇੱਥੇ ਨਾ?
ਹਾਂਜੀ, ਹਾਂਜੀ। ਇਹ ਆਪਣਾ ਉਹ ਜਿਹੜਾ ਮੇਨ ਬੰਨ੍ਹ ਆ, ਜਿਹੜਾ ਬਾਬਾ ਜੀ ਸੇਵਾ ਕਰ ਰਹੇ ਨੇ।
ਜੀ, ਜੀ, ਜੀ।
ਹਾਂਜੀ।
ਕਿਹੜਾ ਉਹ ਸਾਹਮਣੇ?
ਹਾਂਜੀ, ਉਹ ਉੱਥੋਂ ਲੱਗੇ ਨੇ।
ਹਾਂ, ਹਾਂ।
ਉਹ ਤੋੜ ਹੀ ਆ ਬਾਬਾ।
ਇਹ ਸਾਰਾ ਹੀ ਇੱਥੇ ਮਤਲਬ ਪਾੜ ਪਾ ਦਿੱਤਾ ਸੀ।
ਹਾਂਜੀ, ਹਾਂਜੀ। ਉੱਥੇ ਹੈਗਾ ਹੁਣ ਘੱਟ ਤੋਂ ਘੱਟ ਵੀ 40 ਫੁੱਟ ਥਾਂ ਡੂੰਘਾ ਪੈ ਗਿਆ।
ਠੀਕ ਹੈ। ਤੇ ਇਹ ਜਿਹੜਾ ਦਰਿਆ ਆ, ਉਹ ਤੋਂ ਪਰਲੇ ਪਾਸੇ ਚੱਲਦਾ ਹੈ ਨਾ?
ਉਹ ਤੋਂ ਅਗਲੇ ਪਾਸੇ ਦਰਿਆ ਦਾ ਬੰਨ੍ਹ ਆ, ਉਹ ਜਿਹੜਾ ਸਫੈਦਿਆਂ ਦੀ ਲਾਈਨ ਹੈ ਨਾ, ਉਹਦੇ ਕੋਲ ਹੈ, ਹਾਂਜੀ, ਦਰਿਆ।
ਸਫੈਦਿਆਂ ਦੀ ਉੱਥੋਂ ਟੁੱਟਾ, ਉਹ ਸਾਰਾ ਪਾਣੀ ਦੇ ਮਾਰ ਸਾਰੀ ਇੱਧਰ ਨੂੰ ਕਰ ਦਿੱਤੀ ਨਾ।
ਹਾਂਜੀ।
ਤੇ ਇਹ ਜਿਹੜਾ ਏਰੀਆ ਪਹਿਲਾਂ ਹੀ ਆਲਰੇਡੀ ਨੀਵਾਂ ਸੀਗਾ ਇਹ?
ਇਹ ਨੀਵਾਂ, ਹਾਂਜੀ।
ਆਹ ਦੇਖੋ, ਆਹ ਰੇਤਾ ਦੇਖੋ।
ਹਾਂਜੀ, ਹਾਂਜੀ, ਇਹ ਸਾਰਾ ਨੀਵਾਂ। ਇਹ ਰੇਤਾ ਉੱਥੋਂ ਨਿਕਲ ਗਈ ਹੈ, ਪਾਣੀ ਦੇ ਨਾਲ ਨਿਕਲੀ ਹੈ ਜੀ।
ਰੇਤ ਹੁਣ ਸੁੱਟੀ ਹੈ।
ਇਹ ਪਾਣੀ ਦੇ ਨਾਲ ਨਿਕਲੀ ਆ।
ਪਾਣੀ ਦੇ ਨਾਲ।
ਆ ਜਾਓ ਭਾਜੀ, ਉਹ ਵੀ ਦਿਖਾ ਦਈਏ ਜਰਾ, ਅੱਗੇ ਆ ਜਾਓ। ਆਹ ਜਿਹੜਾ ਪਾੜ ਆ, ਆ ਗਿਆ।
ਇਹ ਵਾਹਿਗੁਰੂ ਪਾਣੀ ਨੇ ਪਾਇਆ ਸਾਰਾ।
ਇਹ ਪਾਣੀ ਨੇ ਪਾਇਆ ਹੈ।
ਇਹ ਪਾਣੀ ਦੇ ਜ਼ੋਰ ਨਾਲ ਸਾਰਾ ਕੁਝ ਹੋਇਆ।
ਵਾਹਿਗੁਰੂ, ਵਾਹਿਗੁਰੂ। ਫਤਿਹ ਜੀ, ਫਤਿਹ, ਫਤਿਹ ਖਾਲਸਾ।
ਹਾਂਜੀ, ਵਧੀਆ, ਚੜ੍ਹਦੀ ਕਲਾ।
ਇਹ ਖਵਾਜੇ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ।
ਹਾਂਜੀ।
ਤੇ ਪ੍ਰਮਾਤਮਾ ਭਲੀ ਕਰੇ ਜੀ। ਤੇ ਇਹ ਕੋਠੀ ਤਾਂ ਹੁਣ ਮੇਰੇ ਖਿਆਲ ਖਤਮ ਹੀ ਹੋ ਗਈ ਇਸ ਹਿਸਾਬ ਨਾਲ।
ਆ ਡਿੱਗੀ ਪਈ ਹੈ ਸਾਰੀ।
ਡਿੱਗੀ ਪਈ, ਉਹ ਦੂਰੋਂ ਵੀ ਦੱਸਦਾ ਇਹ ਟੇਢੀ ਹੈ ਨਾ।
ਹਾਂਜੀ।
ਉਦੋਂ ਵੀ ਵੀਡੀਓ ਕਾਫੀ ਆਈਆਂ ਸੀ ਇਹਦੀਆਂ, ਵਾਇਰਲ ਹੋਈਆਂ ਸੀ।
ਹਾਂਜੀ, ਇਸੇ ਕੋਠੀ।
ਜੀ, ਜੀ। ਆ ਜਾਓ ਭਾਈ, ਅੱਗੇ ਵੀ ਥੋੜ੍ਹਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ, ਆ ਜਾਓ। ਤੇ ਆਹ ਜਿਹੜਾ ਸਾਰਾ ਪਾੜ ਆ, ਇਹ ਵੀ ਪਾਣੀ ਨੇ ਪਾਇਆ ਹੈ। ਤੇ ਆਹ ਆ ਨਾ, ਓ ਮਾਈ ਗੌਡ। ਅੱਛਾ, ਸਾਰਾ ਪਾਣੀ ਨੇ ਤਬਾਹ ਕਰਤਾ ਰੋਡ ਹੈ। ਵਾਹਿਗੁਰੂ, ਵਾਹਿਗੁਰੂ। ਉਸ ਤੋਂ ਅੱਗੇ ਉਹ ਫੌਜੀਆਂ ਦੀਆਂ ਗੱਡੀਆਂ ਵੀ ਖੜੀਆਂ ਆ।
ਹਾਂਜੀ, ਉਹ ਆਰਮੀ ਇੱਥੇ ਡਿਫੈਂਸ ਨੇ ਬੜੀ ਹੈਲਪ ਕੀਤੀ ਭਾਜੀ ਪਬਲਿਕ ਦੀ।
ਜੀ, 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 ਜੀ। ਤੇ ਆਹ ਜਿਹੜੇ ਭਰਾ ਆ ਜਿਹੜੇ?
ਇਹ ਸਾਰੇ ਪਿੰਡ ਦੇ ਆ।
ਕੀ ਹਾਲ ਆ ਮੇਰਾ ਭਰਾ, ਠੀਕ ਹੋ? ਠੀਕ ਹੋ? ਕਿੱਧਰ ਦੀ ਆਵਾਂ ਇੱਥੇ? ਆ ਜਾਓ, ਇੱਥੇ ਲਾਗੇ ਆ ਜਾਓ। ਆ ਜਾਓ, ਆ ਜਾਓ ਇੱਥੇ। ਆ ਜਾਓ, ਆ ਜਾਓ। ਮੈਡੀਸਨ ਨਾ, ਇਹ ਪਿੰਡ ਨੂੰ ਲੈ ਕੇ ਚੱਲੇ ਆ। ਵਾਹਿਗੁਰੂ।
ਇਹ ਬਾਬਾ ਸ਼੍ਰੀ ਚੰਦ ਕਬੱਡੀ ਕੱਪ ਢਡਿਆਲਾ ਨੱਤ ਜੀ, ਮੈਂ ਕੋਚ ਆ, ਮੇਰੇ ਬੱਚੇ ਆਏ।
ਇਹ ਸਾਰੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਬਾਬਾ ਧਿਆਨ ਨਾਲ, ਧਿਆਨ ਨਾਲ ਮੇਰਾ ਭਰਾ, ਧਿਆਨ ਨਾਲ, ਧਿਆਨ ਨਾਲ। ਹਾਂਜੀ ਵੀਰੇ ਜੀ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਇਹ ਸਾਰੇ ਕਿਹੜੇ ਪਿੰਡ ਤੋਂ ਆ ਮੁੰਡੇ?
ਇਹ ਆ ਜੀ ਸਾਡੀ ਪਿੰਡ ਢਡਿਆਲਾ ਨੱਤ।
ਜੀ, ਜੀ।
ਤੇ ਬਾਬਾ ਸ਼੍ਰੀ ਚੰਦ ਕਬੱਡੀ ਕਲੱਬ ਢਡਿਆਲਾ ਨੱਤ ਦੀ ਟੀਮ ਹੈ ਇਹ। ਤੇ ਇਹ ਸਾਡਾ ਸਾਲੂ ਵੀਰ ਆ।
ਜੀ, ਜੀ।
ਇਹ ਵੀ ਆਪਣੇ ਬੱਚੇ ਸਾਰੇ ਲੈ ਕੇ ਆਇਆ ਵਾ। ਇਹ ਸੰਤ ਬਾਬਾ ਹਜ਼ਾਰਾ ਸਿੰਘ ਕਬੱਡੀ ਕਲੱਬ ਨੜਾਂਵਾਲੀ ਹੈ ਜੀ।
ਕਿੰਨੇ ਦਿਨਾਂ ਤੋਂ ਸੇਵਾ ਚੱਲ ਰਹੀ ਹੈ?
ਅਸੀਂ ਵੀ ਜਿੱਦਣ ਦਾ ਮੰਨ ਲਓ ਹੜ੍ਹ ਆਇਆ, ਪਾਣੀ ਆਇਆ ਵਾ, ਡੇਰੇ ਬਾਬੇ ਨਾਨਕ ਤੋਂ ਆਪਾਂ ਚਾਲੂ ਹੋਏ ਆ।
ਡੇਰੇ ਬਾਬਾ ਨਾਨਕ।
ਹਾਂਜੀ। ਤੇ ਸਾਰੀਆਂ ਰਸਦਾਂ ਜਿਹੜੀਆਂ ਆਪਾਂ ਮੰਨ ਲਓ ਉਹ ਵੀ ਪਹੁੰਚਾਉਂਦੇ ਰਹੇ ਆ।
ਜੀ, ਜੀ।
ਤੇ ਹੁਣ ਜਿੱਦਾਂ ਮੈਡੀਸਨ ਵੀ ਲੈ ਕੇ ਆਏ ਆਪਾਂ।
ਜੀ ਜੀ।
ਅੱਜ ਅਸੀਂ ਇੱਕ ਦੋਵੇਂ ਭਰਾ ਰਲ ਕੇ ਕੋਈ 40-50 ਟਰਾਲੀਆਂ ਮਿੱਟੀ ਦੀਆਂ ਲੈ ਕੇ ਆਏ ਆ। ਹਾਂਜੀ ਹਾਂਜੀ।
ਆ ਦੇਖਿਆ ਹਾਲਾਤ ਦੇਖ ਕੇ ਨਾ ਭਾਜੀ, ਜਿਨ੍ਹਾਂ ਨੇ ਮੌਕੇ ਤੇ ਉਸ ਵੇਲੇ ਹੰਡਾਇਆ ਹੋਊਗਾ ਯਾਰ, ਉਹਨਾਂ ਦਾ ਭਾਜੀ ਕੀ ਹਾਲ ਹੋਊਗਾ।
ਹਾਂਜੀ ਹਾਂਜੀ, ਬੜਾ ਮਾੜਾ ਹਾਲ ਹੈ ਜੀ।
ਹਨਾ, ਆਪਾਂ ਤਾਂ ਦੇਖ ਕੇ ਸਾਡੀ ਰੂਹ ਕੰਬ ਜਾਂਦੀ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਜਿਹੜੀਆਂ ਛੱਤਾਂ ਜਿਹੜੀਆਂ ਡਿੱਗੀਆਂ ਨੇ, ਕੰਧਾਂ ਪਾੜ ਗਈਆਂ, ਜਿਹੜੇ ਸਾਰੇ ਸਾਰੇ ਘਰ ਹੀ ਬਹਿ ਗਏ ਨੇ।
ਜੀ ਜੀ, ਕੋਠੀਆਂ ਦੇ
ਕੋਠੀਆਂ ਤੇ ਚਲੋ ਫਿਰ ਚਲੋ ਰੱਬ ਕਰੇਗਾ, ਜਿੱਦਾਂ ਹੁਣ ਸੰਗਤ ਨਾਲ ਤੁਰ ਪਈ ਬਣ ਜਾਣਗੀਆਂ। ਹੁਣ ਜਿਨ੍ਹਾਂ ਦੇ ਬੱਚੇ ਰੁੜ ਗਏ, ਕਈ ਬਜ਼ੁਰਗ ਰੁੜ ਗਏ ਆ, ਡੰਗਰ ਰੁੜ ਗਏ ਆ, ਉਹਨਾਂ ਦਾ ਔਖਾ, ਜੀਆਂ ਦਾ ਬੜਾ ਨੁਕਸਾਨ ਹੋਇਆ ਜੀ।
ਵਾਹਿਗੁਰੂ ਵਾਹਿਗੁਰੂ।
ਤੇ ਬਾਕੀ ਤੁਹਾਨੂੰ ਪਤਾ ਵੀ ਸੰਗਤ ਜਿਹਦੇ ਨਾਲ ਆ ਉਹ ਸਾਰਾ ਕੁਝ ਹੀ ਕਰ ਦੇਣਾ, ਤੇ ਸੰਗਤ ਪੰਜਾਬ ਦੀ ਸਾਰੀ ਹੱਲਾ ਮਾਰ ਕੇ ਤੁਰ ਪਈ।
ਸਾਰੇ ਪੰਜਾਬ ਦੀ ਸੰਗਤ ਨੇ ਬਹੁਤ ਸਹਿਯੋਗ ਦਿੱਤਾ ਜੀ ਸਾਡਾ ਮਾਝੇ ਵਾਲਿਆਂ ਦਾ। ਅਸੀਂ ਸਾਰੇ ਪੰਜਾਬ ਦਾ ਧੰਨਵਾਦ ਕਰਦੇ ਹਾਂ ਜੀ।
ਬਿਲਕੁਲ, ਮੈਂ ਤੁਹਾਡਾ ਬਹੁਤ ਇਹ ਗੱਲ ਐਗਰੀ ਕਰਦਾ, ਸਮਝ ਸਕਦਾ ਹਾਂ, ਪਰ ਭਾਜੀ ਉਹ ਜੋ ਕੁਝ ਹਾਲਾਤ ਹੋਏ ਨਾ, ਉਹ ਆਪਣੇ ਤੇ ਜਿਨ੍ਹਾਂ ਨੇ ਪਿੰਡੇ ਤੇ ਹੰਡਾਇਆ ਭਾਜੀ
ਉਹਨਾਂ ਨੂੰ ਪਤਾ।
ਹੁਣ ਇਹ ਜਿਹੜਾ ਸੜਕ ਹੈ ਇੱਧਰ ਦੀ ਤਾਂ ਜਾ ਨਹੀਂ ਹੁੰਦਾ, ਇਹ ਇੰਨਾ ਰਹਿ ਗਿਆ ਪਾਣੀ ਨਾ। ਅੱਗੇ ਵੀ ਪਿੰਡ 'ਚ ਹੈਗਾ ਪਾਣੀ ਹੋਰ?
ਹਾਂਜੀ ਹੈਗਾ ਜੀ, ਹੁਣ ਪਿੰਡ 'ਚ ਅਸੀਂ ਮੈਡੀਸਨ ਵੰਡਣ ਚੱਲੇ ਆ ਜੀ।
ਇਹ ਜਿਹੜਾ ਕੜਾਹੇ 'ਚ ਜਾਂਦੇ ਹੁੰਦੇ, ਇਹੀ ਤਾਂ ਨਹੀਂ ਕੜਾਹਾ, ਇਹ ਰੋਡ?
ਹਾਂਜੀ ਇਹੀ ਹੈ ਜੀ, ਇਹੀ। ਇੱਥੇ ਬੇੜੀਆਂ ਚੱਲਦੀਆਂ ਸੀ।
ਬੇੜੀਆਂ ਚੱਲਦੀਆਂ।
ਹਾਂਜੀ ਹਾਂਜੀ। ਇਹ ਵੀਰ ਦੀ ਕੋਠੀ ਢਾਹ ਗਈ ਸਾਰੀ, ਜਿਹੜੀ ਬੜੀ ਮੀਡੀਆ ਚੱਲਣ ਡਈ ਆ।
ਬਹੁਤ ਚੱਲਦੀ ਪਈ ਆ, ਬਿਲਕੁਲ ਪਤਾ ਲੱਗਾ ਸੀਗਾ।
ਹਾਂਜੀ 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 ਹਾਂਜੀ।
ਤੇ ਅੱਛਾ, ਤੁਸੀਂ ਗਰਾਊਂਡ ਲੈਵਲ ਤੇ ਜੁੜੇ ਆ, ਸੰਗਤ ਨੂੰ ਕੀ ਮੈਸੇਜ ਦੋਗੇ ਵੀ ਕਿਹੜੀ ਚੀਜ਼ ਦੀ ਲੋੜ ਆ ਗਰਾਊਂਡ ਲੈਵਲ ਤੇ ਘਰਾਂ ਦੇ ਵਿੱਚ? ਤੁਸੀਂ ਇਕੱਲੇ ਇਕੱਲੇ ਘਰ ਜਾ ਰਹੇ, ਮੈਂ ਵੀ ਦੁਬਾਰਾ ਆ ਰਿਹਾ ਸੰਗਤਾਂ ਨੂੰ ਮਿਲ ਕੇ, ਕਿਹੜੀ ਚੀਜ਼ ਦੀ ਲੋੜ ਆ ਜਿਹੜੇ ਸੰਗਤ ਲੈ ਕੇ ਆਵੇ?
ਹਾਂਜੀ। ਬੜੀ ਵਾਹਿਗੁਰੂ ਦੀ ਕਿਰਪਾ ਜੀ, ਮੇਰੇ ਹਿਸਾਬ ਨਾਲ ਤੇ ਇਸ ਟਾਈਮ ਤੇ ਸਿਰਫ ਹੁਣ ਮਿੱਟੀ ਦੀ ਲੋੜ ਆ।
ਮਿੱਟੀ ਦੀ ਲੋੜ ਆ।
ਹਾਂਜੀ, ਤੇ ਮਿੱਟੀ ਤੋਂ
ਤੇ ਜਿਹੜਾ ਪਾਣੀ ਉੱਤਰ, ਜੇ ਪਾਣੀ ਉਤਰਦਾ ਫਿਰ ਟਰੈਕਟਰਾਂ ਦੀ, ਤੇਲ ਦੀ, ਡੀਜ਼ਲ ਦੀ।
ਹਾਂਜੀ, ਬਾਅਦ 'ਚ ਡੀਜ਼ਲ ਦੀ ਲੋੜ ਆ। ਤੇ ਜਿੰਨਾ ਭਰਾਵਾਂ ਦੀਆਂ ਮੰਨ ਲਓ ਵੀ ਪੈਲੀ ਖਰਾਬ ਹੋ ਗਈ ਆ, ਹਾਂਜੀ ਪੈਲੀਆਂ ਖਰਾਬ ਹੋ ਗਈਆਂ, ਵਾਹਿਗੁਰੂ ਸਾਨੂੰ ਉਦਮ ਬਖਸ਼ੇ।
ਆਹ ਰੇਤਾ ਰੇਤਾ ਦੇਖੋ, 4-4 5-5 ਫੁੱਟ ਰੇਤਾ ਸ਼ਾਇਦ ਇੱਥੇ ਚੜੀ ਉਹਦੇ ਦੂਜੇ ਪਾਸੇ ਕਿੰਨੀ ਹੋਏਗੀ ਨਾ।
ਅਸੀਂ ਹਾਂਜੀ, ਹਾਂਜੀ। ਹਾਂਜੀ। ਵੀ ਅਸੀਂ ਟਰੈਕਟਰ ਲੈ ਕੇ ਆਵਾਂਗੇ ਜਿੰਨੇ ਜੋਗੇ ਹੈਗੇ ਆ, ਖਾਦਾਂ ਦਵਾਈਆਂ ਨਾਲ ਲੈ ਕੇ ਆਵਾਂਗੇ।
ਜੀ ਜੀ।
ਠੀਕ ਹੈ, ਬੀਜ ਵੀ ਨਾਲ ਲੈ ਕੇ ਆਵਾਂਗੇ, ਵੀ ਵੀਰਾਂ ਨਾਲ ਅਸੀਂ ਕਣਕਾਂ ਵੀ ਬੀਜਾ ਕੇ ਜਾਵਾਂਗੇ ਆਪਣੇ ਭਰਾਵਾਂ ਨਾਲ।
ਬਿਲਕੁਲ, ਦੇਖੋ ਤਕਰੀਬਨ ਜਿੰਨਾ ਯੂਥ ਹੈ ਨਾ, ਸਾਰਿਆਂ ਦੀ ਇਹ ਸੋਚ ਆ ਵੀ ਪਾਣੀ ਉਤਰਦਾ ਦੇਖਦੇ ਪਏ, ਸੇਵਾ ਸੰਗਤ ਬਹੁਤ ਕਰ ਰਹੀ ਆ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਹਾਂਜੀ। ਬਿਲਕੁਲ ਜੀ, ਬਿਲਕੁਲ।
ਤਨੋ ਮਨੋ ਆ, ਹਿਮਾਚਲ ਤੋਂ ਆਏ ਆ, ਉਹ ਖੜੇ ਆ ਉੱਥੇ ਨਦਿਓਰ ਸੇ ਤੋਂ ਗੁਫਾ ਬਾਬਾ ਬਾਲਕ ਨਾਥ ਜੀ ਤੋਂ, ਹਿਮਾਚਲ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਰਾਜਸਥਾਨ ਤੋਂ, ਹਰ ਜਗ੍ਹਾ ਤੋਂ ਆ ਰਹੇ ਆ ਨਾ।
ਹਾਂਜੀ, ਹਾਂਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਹਰਿਆਣੇ ਵਾਲੇ ਵੀਰ ਆਏ, ਬਹੁਤ ਜਾਣੇ ਆਏ। ਹਾਂਜੀ ਹਾਂਜੀ। ਹਰ ਜਗ੍ਹਾ ਤੋਂ ਹੀ, ਹਰ
ਔਰ ਤੇ ਇਹ ਪ੍ਰਮਾਤਮਾ ਇਹੋ ਜਿਹੀ ਆਫਤਾਂ ਨਾ ਕਿਸੇ ਤੇ ਲੈ ਕੇ
ਧੰਨਵਾਦ ਜੀ ਤੁਹਾਡਾ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਪਹੁੰਚੇ ਸੇਵਾ ਲੈ ਕੇ, ਬਹੁਤ ਮਿਹਰਬਾਨੀ।
ਨਾ ਲਿਆਵੇ ਜੀ, ਨਾ।
ਆਵੇ। ਤੇ ਬਾਕੀ ਠੀਕ ਆ, ਬਾਕੀ ਜਿੰਨੇ ਮੇਰੇ ਭੈਣ ਭਰਾ ਸੁਣਦੇ ਪਏ ਆ, ਸਾਰੇ ਇੰਡੀਆ ਤੋਂ ਸੁਣਦੇ, ਇੰਡੀਆ ਦੇ ਬਾਹਰੋਂ ਸੁਣਦੇ, ਜਿੱਦਾਂ ਭਰਾ ਨੇ ਕਿਹਾ ਵੀ ਹੁਣ ਗਾਂਹ ਲੋੜ ਪੈਣੀ ਆ, ਜਿੱਦਾਂ ਹੁਣ ਪਾਣੀ ਉਤਰਦਾ ਪਿਆ, ਪਾਣੀ 'ਚ ਥੋੜੀ ਬਦਬੂ ਜਿਹੀ ਵੀ ਆਉਣ ਲੱਗ ਪਈ ਹੈ ਨਾ।
ਹਾਂਜੀ ਬਿਲਕੁਲ। ਹਾਂਜੀ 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 ਹਾਂਜੀ। ਹੁਣ ਮੈਡੀਸਨ ਦੀ ਲੋੜ ਪੈਣੀ ਆ।
ਤੇ ਇਹ ਸ਼ੁਰੂ ਤੋਂ ਵੀਰੇ ਨਾਲ ਜੁੜੇ ਹੋ ਨਾ, ਕਬੱਡੀ ਦੇ ਪਲੇਅਰ ਆ, ਕਬੱਡੀ ਇਹਨਾਂ ਦੀਆਂ ਟੀਮਾਂ ਵੀ ਆਪਣੀਆਂ ਹੈਗੀਆਂ ਤੇ ਆਪਣੀਆਂ ਪੂਰੀਆਂ ਟੀਮਾਂ ਇਹ ਲੈ ਕੇ ਇੱਥੇ ਆਏ ਹੋਏ ਆ, ਜਿੱਦਾਂ ਵੀਡੀਓ ਤੁਹਾਨੂੰ ਪਿੱਛੇ ਦੱਸਿਆ।
ਹਾਂਜੀ
ਤੇ ਆਉਣ ਵਾਲੇ ਟਾਈਮ ਦੇ ਵਿੱਚ ਟਰੈਕਟਰਾਂ ਦੀ ਲੋੜ ਪੈਣੀ ਆ, ਠੀਕ ਆ ਜੀ, ਖਾਦਾਂ ਦੀ ਲੋੜ ਪੈਣੀ ਆ, ਕਰਾਹਾਂ ਦੀ ਲੋੜ ਪੈਣੀ ਆ, ਜੀਸੀਬੀ ਦੀ ਲੋੜ ਪੈਣੀ ਆ, ਉਹ ਸਾਰੀਆਂ ਚੀਜ਼ਾਂ ਆਪਾਂ ਰਲ ਮਿਲ ਕੇ ਨਾ ਜਿੱਦਾਂ ਉਹ ਪ੍ਰੋਵਾਈਡ ਕਰਨਾ, ਸਾਰਿਆਂ ਨੇ ਰਲ ਮਿਲ ਕੇ 300 ਨਾ।
ਹਾਂਜੀ। ਭਰਾਵਾਂ ਦਾ ਸਾਥ ਦੇਵਾਂ, ਭਰਾਵਾਂ ਦਾ ਸਾਥ ਦੇਵਾਂਗੇ ਜੀ ਪੂਰਾ ਜੀ।
ਬਿਲਕੁਲ ਬਿਲਕੁਲ, ਵੀ ਇਹ ਮੈਸੇਜ ਚਲਾ ਗਿਆ ਆ।
ਹਾਂਜੀ, ਤੇ ਬਾਕੀ ਸਾਡੀ ਵੀ ਇੱਕ ਮਸ਼ੀਨ ਲੱਗੀ ਹੋਈ ਆ ਅੱਗੇ, ਜਿਹੜੇ ਪਸ਼ੂਆਂ ਨੂੰ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ।
ਤੇ ਜੀ, ਜੀ।
ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ, ਕਲਗੀਧਰ ਟਰੱਸਟ ਗੁਰਦੁਆਰਾ ਬੜੂ ਸਾਹਿਬ ਵੱਲੋਂ ਜੇਸੀਬੀਆਂ ਲੱਗੀਆਂ ਹੋਈਆਂ ਨੇ, ਜਿਹੜੇ ਮਰੇ ਹੋਏ ਪਸ਼ੂ ਨੂੰ ਅਸੀਂ ਉਹ ਵੀ ਦਵਾ ਰਹੇ ਹਾਂ। ਬਾਕੀ ਪਿੰਡਾਂ 'ਚ ਰਾਸ਼ਨ ਵੀ ਦੇ ਰਹੇ ਆ। ਤੇ ਹੁਣ ਦੇਖਣ ਆਏ ਆ ਵੀ ਜੇ ਹੋਰ ਉੱਥੇ ਕੀ ਕੀ ਆਪਣੀ ਜ਼ਰੂਰਤਾਂ ਹੈਗੀਆਂ। ਅੱਜ ਤੋਂ 15 ਦਿਨਾਂ ਬਾਅਦ ਸਾਨੂੰ ਉਹ ਵੀ ਜ਼ਰੂਰਤਾਂ ਹੈਗੀਆਂ ਵੀ ਜ਼ਮੀਨਾਂ ਸਾਫ਼ ਕਰਕੇ ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਨੂੰ ਇਹ ਹੰਭਲਾ ਮਾਰਨਾ ਚਾਹੀਦਾ ਹੈ। ਜਿਹੜੀ ਔਖੀ ਘੜੀ ਹੈ, ਇਹੀ ਸਮਾਂ ਹੈਗਾ ਤੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਬਖਸ਼ਿਸ਼ ਕਰਨ ਸਭ ਤੇ, ਠੀਕ ਹੈ ਨਾ ਜੀ?
ਅੱਛਾ ਵਾਹਿਗੁਰੂ, ਆਹ ਸਾਰਾ ਨਾ ਬੰਨ੍ਹ ਬਾਰੇ।
ਇਹ ਆਪਣਾ ਨਾ ਆਹ ਜਿੰਨਾ ਟਰਾਲਾ ਬਾਬਾ ਜੀ ਨੇ ਸੱਦਿਆ, ਕਾਰ ਸੇਵਾ ਗੁਰੂ ਕੇ ਬਾਗ ਵਾਲੇ ਮਹਾਂਪੁਰਖਾਂ ਨੇ, ਇਹ ਬੰਨ੍ਹ ਲਾ ਰਹੇ ਨੇ, ਜਿਹੜਾ ਮੇਨ ਬੰਨ੍ਹ ਸੀ ਨਾ ਤੁਸੀਂ।
ਅੱਛਾ, ਇਹ ਜਿਹੜਾ ਇਹ ਬੰਨ੍ਹ ਆ ਸਾਰਾ?
ਹਾਂਜੀ, ਇਹ ਮੇਨ ਹੈ ਦਰਿਆ, ਇਹਨੇ ਮਾਰ ਮਾਰੀ ਸਾਰੀ ਇੱਧਰ ਜੀ। ਇਹ ਆਪਣੇ ਮਹਾਂਪੁਰਖ ਬਾਬਾ ਕਾਰ ਸੇਵਾ ਗੁਰੂ ਕੇ ਬਾਗ ਵਾਲੇ, ਬਾਬਾ ਸਤਨਾਮ ਸਿੰਘ ਜੀ।
ਕਿੰਨੇ ਫੁੱਟ ਲੱਗ ਚੁੱਕਾ ਹੈ?
ਹਾਂਜੀ, ਇਹ ਘੱਟ ਤੋਂ ਘੱਟ ਵੀ ਨਾ 20 ਫੁੱਟ ਤੋਂ ਜ਼ਿਆਦਾ ਵੱਜ ਗਿਆ ਜੀ।
ਵੱਜ ਗਿਆ ਹੈ ਨਾ?
ਹਾਂਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਖਾਲਸਾ ਜੀ, ਇਹ ਸੰਗਤਾਂ ਆਈਆਂ ਦਿਓਟ ਸਿੱਧ ਗੁਫਾ ਤੋਂ, ਬਾਬਾ ਬਾਲਕ ਨਾਥ ਜੀ ਮੰਦਿਰ ਤੋਂ, ਤੇ ਰਸਦ ਲੈ ਕੇ ਆਏ ਜੀ। ਇਹ ਪੂਰੀ ਜਿਹੜੀ ਕਮੇਟੀ ਆ ਉੱਥੇ ਦੀ, ਇਹ ਦੁਕਾਨਾਂ ਵਾਲੇ, ਇਹ ਉਹਨਾਂ ਉਹ ਇਕੱਠੇ ਹੋ ਕੇ ਆਏ ਜੀ ਹਿਮਾਚਲ ਤੋਂ ਜੀ।
ਉਹ ਥੋੜ੍ਹਾ ਜਿਹਾ ਜਰਾ ਜਿੱਦਾਂ ਊਂਠ ਦੇ ਮੂੰਹ ਵਿੱਚ ਜੀਰਾ ਪਾਉਣ ਵਾਲੀ ਗੱਲ ਹੈ।
ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਵੀ ਨਾਲ ਨਾਲ ਹੀ ਹੈ ਜੀ। ਆ ਜਾਓ, ਆ ਜਾਓ। ਵਾਹਿਗੁਰੂ ਸ੍ਰੀ ਅਕਾਲ। ਵਾਹਿਗੁਰੂ ਜੀ, ਬੰਨ੍ਹ ਤੇ ਖੜ੍ਹੇ ਆ ਘੋਨੇਵਾਲ, ਜਿੱਥੇ ਹੜ੍ਹ ਦੀ ਸਭ ਤੋਂ ਜ਼ਿਆਦਾ ਮਾਰ ਵੱਜੀ ਆ ਨਾ, ਤੇ ਇੱਥੇ ਸੰਤ ਕੁਲਵੀਰ ਸਿੰਘ ਜੀ ਬਾਬਾ ਜੀ ਜਿਹੜੇ ਗੁਰੂ ਕੇ ਬਾਗ ਵਾਲੇ, ਇੱਥੇ ਉਹਨਾਂ ਦੀ ਸੇਵਾ ਚੱਲ ਰਹੀ ਆ, ਲੰਗਰ ਪਾਣੀ ਵੀ ਚੱਲ ਰਿਹਾ ਤੇ ਬੰਨ੍ਹ ਦੀ ਸੇਵਾ ਵੀ ਚੱਲ ਰਹੀ ਆ। ਟਰਾਲੀਆਂ ਆ ਰਹੀਆਂ ਆ ਮਿੱਟੀ ਦੀਆਂ ਤੇ ਜਿਹੜੇ ਤੋੜੇ ਆ ਮਿੱਟੀ ਦੇ ਭਰ ਭਰ ਉਹ ਵੀ ਆ ਰਹੇ। ਤੇ ਸੰਗਤ, ਤੁਹਾਨੂੰ ਮੈਂ ਵੀਡੀਓ 'ਚ ਅੱਗੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਵੀ ਸੰਗਤਾਂ ਜਿਹੜੀਆਂ ਨਾ ਉਹ ਬੰਨ੍ਹ ਲਗਾ ਵੀ ਰਹੀਆਂ ਆ। ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਤੇ ਵਾਹਿਗੁਰੂ, ਕਿੰਨਾ ਪਾੜ ਪੈ ਗਿਆ ਜੀ ਇਸ ਜਗ੍ਹਾ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਗੁਰੂ ਕਾ ਬਾਗ, ਬਾਬਾ ਹਜ਼ਾਰਾ ਸਿੰਘ ਸੱਚਖੰਡ ਵਾਸੀ, ਬਾਬਾ ਲੱਖਾ ਸਿੰਘ ਸੱਚਖੰਡ ਵਾਸੀ, ਜਥੇਦਾਰ ਬਾਬਾ ਸਤਨਾਮ ਸਿੰਘ ਜੀ, ਇਹ ਬੰਨ੍ਹ ਦੀ ਸੇਵਾ ਜੀ 3 ਤਰੀਕ ਨੂੰ ਚਾਲੂ ਕੀਤੀ। ਇਹ ਦੋਵਾਂ ਕਿੱਲਿਆਂ ਦੇ ਵਿੱਚ ਬੰਨ੍ਹ ਜਿਹੜਾ ਟੁੱਟਾ ਸੀ।
ਜੀ, ਜੀ।
ਇਹ ਸੰਗਤਾਂ ਬਹੁਤ ਦੂਰੋਂ ਦੂਰੋਂ, ਬਾਬਾ ਜੀ ਸੁਰ ਸਿੰਘ ਤੋਂ ਹੀ, ਜੀ, ਇਹ ਵੀ ਪਹੁੰਚੇ ਆ।
ਬਾਬਾ ਬਿਧੀ ਚੰਦ ਦਾ ਲੈ ਲਓ।
ਜੀ, ਜੀ।
ਬਾਬਾ ਅਵਤਾਰ ਸਿੰਘ।
ਵਾਹਿਗੁਰੂ, ਵਾਹਿਗੁਰੂ।
ਸੰਗਤਾਂ ਬਹੁਤ ਦੂਰੋਂ ਦੂਰੋਂ, ਯੂਪੀ ਚੋਂ, ਹਰਿਆਣੇ ਚੋਂ, ਰਾਜਸਥਾਨ ਵਿੱਚੋਂ, ਸੰਗਤਾਂ ਬਹੁਤ ਜ਼ਿਆਦਾ ਸਾਥ ਦੇਣ ਡੀਆਂ।
ਜੀ, ਜੀ। ਜੀ, ਜੀ। ਜੀ।
ਜਿਹੜੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਿੱਥੇ ਤੇ ਕਾਰ ਸੇਵਾ ਚੱਲਦੀ ਬੰਨ੍ਹਾਂ ਦੀ, ਉੱਥੇ ਉੱਥੇ ਪਹੁੰਚੋ ਤੇ ਬੰਨ੍ਹ ਦੇ ਉੱਤੇ ਬਾਬਾ ਜੀ ਦੇ ਨਾਲ ਸਾਥ ਦਿਓ। ਵੱਧ ਤੋਂ ਵੱਧ ਸੇਵਾ ਜਿਹੜੀ ਉਹ ਬੰਨ੍ਹਾਂ ਦੇ ਉੱਤੇ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ, ਜਿਹੜਾ ਪਾਣੀ ਆ ਹੁਣ ਪਿੰਡਾਂ ਚੋਂ ਘਟ ਗਿਆ ਬਿਲਕੁਲ ਜਾਂ ਹਜੇ ਰਹਿੰਦਾ ਆ?
ਜਿਹੜਾ ਅਜਨਾਲੇ ਸਾਈਡ ਤੇ ਆ ਪਾਣੀ, ਉਹਨਾਂ ਕਈਆਂ ਪਿੰਡਾਂ 'ਚ ਹੈਗਾ, ਇੱਧਰੋਂ ਪਾਣੀ ਲਹਿ ਗਿਆ ਪਿੱਛੋਂ।
ਪਾਣੀ ਲਹਿ ਗਿਆ ਨਾ।
ਪਿੱਛੋਂ ਉੱਧਰੋਂ ਡੱਕ ਲੱਗੀ ਪਾਣੀ ਦੀ।
ਜੀ, ਜੀ।
ਕਈਆਂ ਪਿੰਡਾਂ ਦੇ ਵਿੱਚ ਸੜਕਾਂ ਤੇ ਪਾਣੀ ਹੈਗਾ, ਆਵਾਜਾਈ ਰੁਕੀ ਆ। ਜੀ। ਉਹਨਾਂ ਪਿੰਡਾਂ ਦੀ, ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਲੱਥ ਜਾਣਾ। ਜੀ। ਜਿਹੜੇ ਰਾਸ਼ਨ ਲੈ ਕੇ ਆਉਂਦੇ, ਉਹ ਰਾਸ਼ਨ ਬੰਦ ਕਰ ਦੇਣ। ਜੀ। ਕਿਸੇ ਦੀ ਮਦਦ ਕਰਨ, ਖਾਦ ਦੀ ਕਰ ਦੇਣ, ਬੀਜ ਦੀ ਕਰ ਦੇਣ। ਜੀ। ਰਾਸ਼ਨ ਤਾਂ ਬਹੁਤ ਜ਼ਿਆਦਾ ਪਿੰਡਾਂ 'ਚ ਵੰਡਿਆ।
ਮੈਂ ਅਗਲੇ ਵਾਹਿਗੁਰੂ ਇਹੀ ਗੱਲ ਕਰਨੀ ਸੀ ਤੁਹਾਡੇ ਨਾਲ ਵੀ ਸੰਗਤਾਂ ਦੇ ਨਾ ਫੋਨ ਮੈਸੇਜ ਬਹੁਤ ਆ ਰਹੇ ਆ, ਉਹ ਕਹਿੰਦੀਆਂ ਵੀ ਅਸੀਂ ਰਸਦ ਕਿਹੜੀ ਲੈ ਕੇ ਆਈਏ, ਕਿਉਂਕਿ ਮੈਸੇਜ ਆ ਰਿਹਾ ਵੀ ਰਾਸ਼ਨ ਬਹੁਤ ਆ। ਹਾਂਜੀ, ਤੇ ਉਹੀ ਆਪਾਂ ਕਹਿਣਾ ਵੀ ਕਿਹੜੀ ਚੀਜ਼ ਲਈਏ ਜਿਹੜੀ ਸੰਗਤ ਦੇ ਕੰਮ ਆ ਜਾਵੇ।
ਕਈਆਂ ਦੇ ਪੈਲੀਆਂ ਨਹੀਂ ਰਹਿ ਗਿਆ ਉਹਨਾਂ ਤੋਂ ਪੈਸਾ ਕੋਈ, ਝੋਨੇ ਮਰ ਗਏ ਆ। ਜੀ। ਉਹਨਾਂ ਦੇ ਬੀਜ ਦੀ, ਖਾਦ ਦੀ ਮਦਦ ਕਰ ਦੇਣ। ਜੀ। ਤੇਲ ਦੀ ਕਰ ਦੇਣ ਘਰ ਘਰ ਜਾ ਕੇ। ਜੀ। ਕਈ ਹੁਣ ਲੋਟੂ ਰਾਹ 'ਚ ਬੈਠੇ ਆ। ਜੀ। ਉਹਨਾਂ ਰਾਹ 'ਚ ਘੇਰੀ ਜਾਣਾ, ਘਰੋਂ ਘਰੀ ਜਾ ਕੇ।
ਬਿਲਕੁਲ, ਇਹ ਗੱਲ ਜ਼ਰੂਰ ਬਾਬਾ ਜੀ ਸੁਣਨ ਵਾਲੀ ਆ ਬਈ ਕਈ ਚਲੋ ਜਿਨ੍ਹਾਂ ਨੂੰ ਇਸ ਚੀਜ਼ ਦੀ ਲੋੜ ਨਹੀਂ ਵੀ ਹੈਗੀ ਨਾ, ਜਿਹੜੇ ਹੜ੍ਹ ਦੇ ਮਾਰ 'ਚ ਨਹੀਂ ਵੀ ਆਏ, ਹੜ੍ਹ ਦੇ ਮਾਰ ਦੇ ਵਿੱਚ, ਉਹ ਵੀ ਮੇਰੇ ਵੀਰ ਭਰਾ ਰਸਦ ਲੈ ਲੈ ਕੇ ਕਹਿੰਦੇ ਉਹਨਾਂ ਨੇ ਸਾਲ ਸਾਲ ਦਾ ਆਪਣੇ ਰਾਸ਼ਨ ਜਮ੍ਹਾਂ ਕਰ ਲਿਆ ਆ, ਹਨਾ? ਏਦਾਂ ਹੀ ਹੋਈ ਆ।
ਘਰੋਂ ਘਰ ਜਾ ਕੇ ਦੇਣ, ਜਿਹੜੇ ਵੀਰ ਭਰਾ ਆਉਂਦੇ।
ਲੋੜਵੰਦ।
ਲੋੜਵੰਦਾਂ ਨੂੰ ਦੇਣ।
ਲੋੜਵੰਦਾਂ ਨੂੰ।
ਲੋੜ ਆ, ਉਹਨੂੰ ਦੇਣ।
ਘਰੋਂ ਘਰੀ ਬਾਬਾ ਜੀ।
ਦੇਖੋ, ਆਪਾਂ ਜੇ ਦੇਣਾ ਚਾਹੁੰਦੇ ਨਾ, ਉੱਥੇ ਵੀ ਦੇ ਸਕਦੇ ਸੀਗੇ, ਕੱਲ੍ਹ ਦੇ ਆਏ ਹੋਏ ਆ, ਪਰ ਉਹ ਪੱਕੀ ਦੇ ਉੱਤੇ ਆ ਜੀ, ਉਹਨਾਂ ਨੇ ਕੈਂਪ ਲਾਇਆ ਸੀ, ਉਹਨਾਂ ਨੇ ਆਪ ਕਿਹਾ, ਕਹਿੰਦਾ ਨਹੀਂ ਜੀ, ਤੁਸੀਂ ਉਸ ਜਗ੍ਹਾ ਤੇ ਜਾਓ ਜਿੱਥੇ ਲੋੜ ਹੈਗੀ ਆ।
ਪਿੰਡੋਂ ਜਿੱਦਾਂ ਘੜੀਆਂ ਬੇੜ ਆ। ਜੀ, ਜੀ। ਉਹਦੀ ਆਵਾਜਾਈ ਉੱਕੀ ਟੁੱਟੀ ਆ ਤੋਂ ਗਾਂਹ ਆ।
ਜੀ, ਜੀ।
ਉਹ ਅਜੇ ਪੰਜਾਂ ਚੌਂ ਦਿਨਾਂ ਰਾਹ ਚੱਲਣੇ।
ਪਿੰਡ?
ਘੜੀਆਂ ਬਾਰ।
ਘੜੀਆਂ ਘੜੀਆਂ ਬੇੜ।
ਘੜੀਆਂ ਬੇੜ ਆ ਪਿੰਡ। ਹਾਂਜੀ।
ਅੱਛਾ, ਉਹ ਹਜੇ ਵੀ ਬੰਦ ਆ ਰਸਤਾ?
ਅਜੇ ਬੰਦ ਆ ਰਸਤਾ ਉਹਨਾਂ ਦਾ ਸਾਰਾ ਹੀ। ਆਵਾਜਾਈ ਉਹਨਾਂ ਦੀ ਬੰਦ।
ਰਸਦ ਪਹੁੰਚ ਰਹੀ ਆ?
ਨਹੀਂ, ਰਸਦ ਉੱਥੇ ਕੋਈ ਨਹੀਂ ਜਾਂਦੀ, ਉਹਨਾਂ ਜਹਾਜ਼ ਦੇ ਰਾਹੀਂ ਲਿਆਂਦਾ।
ਜਹਾਜ਼ ਨਾਲ ਪਹੁੰਚਣ।
ਜਹਾਜ਼ ਦੇ ਨਾਲ ਜਾਂ ਬੇੜੀ ਤੇ ਜਾਂਦੀ ਰਹੀ ਆ।
ਹਜੇ ਵੀ ਇਹੋ ਜਿਹੇ ਪਿੰਡ ਹੈਗੇ ਆ।
ਆ ਯਾਰ, ਰਾਹ ਉੱਥੇ ਜਾਂਦਾ ਸਿੱਧਾ ਹੀ।
ਗੁਰਦਾਸਪੁਰ ਦਾ ਨਾ?
ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਆ।
ਜੀ, ਜੀ, ਵਾਹਿਗੁਰੂ।
ਤਿੰਨ ਪਿੰਡ ਆ ਉੱਥੇ।
ਤੇ ਇਸ ਜਗ੍ਹਾ ਤੇ ਲੰਗਰ ਚੱਲ ਰਹੇ ਆ ਗੁਰੂ ਮਹਾਰਾਜ ਦੇ 24 ਘੰਟੇ ਲੰਗਰ। ਤੇ ਸੰਗਤਾਂ ਆਉਣ, ਸੇਵਾ ਵੀ ਕਰਨ ਤੇ ਜੋ ਸ਼ਰਧਾ ਭਾਵਨਾ ਤਿਲ ਫੁੱਲ ਆਪਣੀ ਨੇਕ ਕਮਾਈ ਚੋਂ ਵੀ ਇੱਥੇ ਪਾ ਕੇ ਜਾਣ, ਜੋ ਸ਼ਰਧਾ ਆ। ਹਾਂਜੀ।
ਬਾਬਾ ਜੀ।
ਜੀ ਵਾਹਿਗੁਰੂ।
ਬਾਬਾ ਜੀ ਕੋ ਪਹੁੰਚਾਉਣ।
ਹਾਂ, ਮੈਂ ਦੱਸਤਾ। ਤੇ ਵਾਹਿਗੁਰੂ, ਆਪਾਂ ਰਹਿ ਗਏ, ਆਪਾਂ ਬੰਨ੍ਹ ਵਾਲਾ ਗੇੜਾ ਮਾਰਿਆ ਹੀ ਆ। ਆ ਜਾਓ। ਇਹਦੇ ਉੱਪਰ ਦੇਖੋ, ਇੱਥੋਂ ਤੱਕ ਪਾਣੀ ਪੈ
ਇੱਥੋਂ ਟੁੱਟਾ ਜੀ, ਆਹ ਦੇਖ ਲਾ, ਆਹ ਰੁੱਖ
ਅੱਗੇ ਆ ਜਾਓ।
ਇੱਥੋਂ ਬੰਨ੍ਹ ਟੁੱਟਾ।
ਇਸ ਜਗ੍ਹਾ ਤੋਂ ਨਾ?
ਹਾਂਜੀ, ਇਸ ਜਗ੍ਹਾ ਤੋਂ।
ਅੱਛਾ ਜੀ, ਇਹ ਸਾਰਾ ਹੀ ਪਾੜ ਬਾਗ ਦਾ ਹੈ ਨਾ?
ਇੱਥੋਂ ਟੁੱਟਾ ਸਿੱਧਾ ਹੀ, ਇਹ ਪਾੜ ਸਾਰਾ ਪਿਆ ਇੱਥੇ।
ਜੀ, ਜੀ।
ਕਰਵਾ ਰਹੇ ਆ।
ਜੀ, ਜੀ।
ਇਹ ਸੰਗਤਾਂ ਡਈਆਂ ਬਹੁਤ ਜ਼ਿਆਦਾ।
ਵਾਹਿਗੁਰੂ, ਵਾਹਿਗੁਰੂ।
ਸੰਗਤਾਂ ਦਾ ਦਿਨ ਰਾਤ ਦੀ ਸੇਵਾ ਚੱਲਦੀ ਰਹਿੰਦੀ ਆ।
ਅੱਛਾ, ਦਿਨ ਰਾਤ?
ਹਾਂ, ਦਿਨ ਰਾਤ ਦੀ।
ਵਾਹਿਗੁਰੂ, ਵਾਹਿਗੁਰੂ।
ਸੇਵਾ ਜੀ, ਦਿਨ ਰਾਤ ਦੀ ਇਹ ਸੇਵਾ।
ਜੀ, ਜੀ, ਜੀ।
ਚੱਲਦੀ ਰਹਿੰਦੀ ਆ।
ਜੀ।
ਇਹ ਗਾਂਹ ਗਾਂਹ ਹੋਰ ਉੱਥੇ ਅੱਗੇ ਹੋਰ ਡੂੰਘਾ।
ਵਾਹਿਗੁਰੂ।
ਇਹ ਸੰਗਤਾਂ ਬਹੁਤ ਦੂਰੋਂ ਦੂਰੋਂ ਰੋਜ਼ ਆਉਂਦੀਆਂ ਆ। ਬਾਬਾ ਜੀ ਨਾਲ ਹੀ ਤੋਂ।
ਵਾਹਿਗੁਰੂ, ਵਾਹਿਗੁਰੂ।
ਆਇਓ ਬਾਬਾ ਜੀ, ਇਹ 30, 40 ਫੁੱਟ ਡੂੰਘਾ।
30-40 ਫੁੱਟ ਡੂੰਘਾ।
ਹਾਂਜੀ, ਹਾਂਜੀ।
ਇਹ ਹਜੇ ਵੀ ਜਿੱਦਾਂ ਨਾ ਇਹ ਦਿੰਦਾ ਇਹ
ਆ ਥੱਲੇ ਗਿੱਲਾ ਥਾਂ, ਉਹਦੇ ਨਾਲ
ਦਮ ਦਿੰਦਾ, ਦਮ ਦਿੰਦਾ ਨਾ।
ਇਹ 30-40 ਫੁੱਟ ਡੂੰਘਾ ਥੱਲੇ ਉੱਥੋਂ। ਇਹ 3 ਤਰੀਕ ਦਾ ਚਾਲੂ ਕੀਤਾ।
3 ਤਰੀਕ ਦੀ ਇਹ ਸੇਵਾ ਚੱਲ ਰਹੀ ਆ।
ਵਾਹਿਗੁਰੂ।
ਇਹ 3 ਤਰੀਕ ਦੀ ਸੇਵਾ ਜਿਹੜੀ ਚਾਲੂ ਆ। ਆਹ ਝੋਨਾ ਕਮਾਦ ਸਾਰਾ ਡੁੱਬਾ ਹੈ। ਜਦੋਂ 3 ਤਰੀਕ ਨੂੰ ਅਸੀਂ ਆਏ ਆ।
ਜੀ, ਜੀ।
ਆਹ ਸਾਰਾ ਕਮਾਦ ਡੁੱਬਾ ਹੈ ਪਾਣੀ ਦੇ ਵਿੱਚ ਹੀ, ਬਾਬਾ ਸਤਨਾਮ ਸਿੰਘ ਗੁਰੂ ਕੇ ਬਾਗ ਵਾਲਿਆਂ।
ਜੀ, ਜੀ, ਜੀ।
ਸਾਰਾ ਹੀ ਬੱਧਾ।
ਵਾਹਿਗੁਰੂ, ਇਸ ਵੇਲੇ ਤਾਂ ਫਸਲਾਂ ਦਾ ਤਾਂ ਮਤਲਬ ਖਤਮ ਹੋ ਗਈਆਂ ਨਾ।
ਫਸਲਾਂ ਖਰਾਬ, ਝੋਨਾ ਸਾਰਾ ਖਤਮ ਹੋ ਗਿਆ।
ਜੀ, ਜੀ।
ਝੋਨਾ ਕਮਾਦ ਹੀ ਮਾੜਾ ਮੋਟਾ ਰਹਿ ਗਿਆ, ਝੋਨੇ ਸਾਰੇ ਖਰਾਬ ਆ।
ਕਮਾਦ ਵੀ ਬਾਬਾ ਜੀ ਕੀ ਰਹਿ ਗਿਆ ਇਹਨਾਂ ਦੇ ਪੱਲੇ, ਕੀ ਰਹਿ ਗਿਆ?
ਇਹ ਖਤਮ ਹੋਇਆ, ਇਹ ਵੀ ਗਲ ਜਾਣਾ।
ਸਾਰਾ ਕੁਝ।
ਡਿੱਗਾ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਬੰਨ੍ਹ ਦੀ ਸੇਵਾ ਜਿਹੜੀ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਾ ਸਤਨਾਮ ਸਿੰਘ ਜੀ।
ਜੀ, ਛੋਟਾ ਜਿਹਾ ਬੱਚਾ ਵਿਚਾਰਾ ਉਹ ਨਾ।
ਕਿੰਨੇ ਘਰ, ਕਿੰਨੀਆਂ ਕਿੰਨੀਆਂ।
ਵਾਹਿਗੁਰੂ ਮਿਹਰ ਕਰੇ ਜੀ ਬਹੁਤ।
ਗੁਰੂ ਹੀ ਰਾਖਾ ਵਾ।
ਦੇਖੋ, ਹਰ ਘਰ ਵਿੱਚ ਛੋਟੇ ਤੋਂ ਛੋਟਾ ਨੁਕਸਾਨ ਹੋਇਆ, ਵੱਡੇ ਤੋਂ ਵੱਡਾ
ਵੱਡੇ ਤੋਂ ਵੱਡਾ।
ਭਲਾ ਚਾਹੁੰਦਾ ਵਾ।
ਮੰਜਿਆਂ ਤੱਕ ਨੁਕਸਾਨ ਹੋਇਆ, ਉੱਥੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਇਆ, ਉੱਥੇ ਆਰਥਿਕ ਪੱਖੋਂ ਕਮਜ਼ੋਰ ਹੋਇਆ।
ਜੀ, ਜੀ।
ਸੋ ਇਹ ਜਿਹੜਾ ਇਹ ਘਾਟਾ ਜਿਹੜਾ ਵਾ ਨਾ, ਇਹ ਪੂਰਿਆ ਨਹੀਂ ਜਾ ਸਕਦਾ।
ਜੀ, ਜੀ।
ਇਹ ਅਕਾਲ ਪੁਰਖ ਹੀ ਆਪਾਂ ਨੂੰ ਸੁਮੱਤ ਬਖਸ਼ੇ ਸੱਚੇ ਪਾਤਸ਼ਾਹ।
ਜੀ।
ਜੋ ਸੰਗਤਾਂ ਤੁਸੀਂ ਵੇਖ ਰਹੇ ਜੋ, ਕਿਸੇ ਚੀਜ਼ ਦੀ ਕਮੀ ਭਾਵੇਂ ਨਹੀਂ ਆਉਣ ਦਿੱਤੀ ਗਈ, ਅਜੇ ਤੱਕ ਵੀ ਨਹੀਂ ਆਉਣ ਦਿੱਤੀ ਗਈ, ਗਾਂਹ ਵੀ ਨਹੀਂ ਆਉਣ ਦੇਵਾਂਗੇ।
ਜੀ, ਜੀ, ਜੀ।
ਪਰ ਇਹ ਘਾਟਾ ਜਿਹੜਾ ਇਹ ਅਕਾਲ ਪੁਰਖ ਹੀ ਪੂਰਾ ਕਰ ਸਕਦਾ।
ਚਲੋ, ਪ੍ਰਮਾਤਮਾ ਕਿਰਪਾ ਕਰੇ ਜੀ।
ਇੱਕ ਮਿੰਟ, ਹਲੇ, ਹਲੇ, ਛੇਤੀ ਕਰੀਏ, ਛੇਤੀ।
35 ਫੁੱਟ ਦੇ ਥੱਲੇ
ਸੇਵਾ ਰੁਕਦੀ ਆ।
ਤੇ ਵੀਰਾ ਜੀ, ਸਲੂਟ ਆ ਤੁਹਾਡੇ ਜਜ਼ਬੇ ਨੂੰ ਤੇ ਪ੍ਰਮਾਤਮਾ ਜਲਦੀ ਜਲਦੀ ਇਸ ਆਫਤਾਂ ਨੂੰ ਜਿਹੜੀ ਨੂੰ ਇਹਨੂੰ ਸਹੀ ਕਰਨ ਨਾ। ਹਾਂਜੀ, ਪਲੀਜ਼।
ਭਾਜੀ, ਸਾਨੂੰ ਕਾਹਦਾ ਸਲੂਟ? ਸਲੂਟ ਕਰੋ ਮਾਲਕ ਨੂੰ। ਸਾਡੇ ਸੂਰਮੇ ਡਟੇ ਨੇ ਸਾਰੇ, ਠੀਕ ਜੇ? ਸਾਡੇ ਸੂਰਮੇ ਸਾਰੇ ਡਟੇ ਨੇ ਤੇ ਏਦਾਂ ਡਟੇ ਰਹਿਣਗੇ।
ਸਲੂਟ ਆ ਬਾਬਾ ਜੀ ਨੂੰ, ਬਾਬਾ ਸਤਨਾਮ ਸਿੰਘ ਨੂੰ, ਬਾਬਾ ਕੁਲਬੀਰ ਸਿੰਘ ਜੀ ਨੂੰ, ਇਹਨਾਂ ਨੂੰ ਸਲੂਟ ਆ। ਇਹਨਾਂ ਦੀ ਪ੍ਰੇਰਨਾ ਸਦਕਾ ਇੱਥੇ ਸੇਵਾ ਚੱਲ ਰਹੀ ਆ।
ਬਾਬਾ ਕੁਲਬੀਰ ਸਿੰਘ ਜੀ।
ਇਹਨਾਂ ਦੀ ਸਾਰੀ ਮਿਹਰ ਆ, ਇਹਨਾਂ ਦੀ ਮਿਹਰ ਨਾਲ ਆਪਾਂ ਇੱਥੇ ਥੱਲੇ ਡਏ ਆ, ਠੀਕ ਜੇ? ਇਹਨਾਂ ਦੀ ਮਿਹਰ ਨਾਲ ਸਾਰਾ ਕੰਮ ਚੱਲਣ ਡਿਆ ਵਾ ਤੇ ਜਿੰਨਾ ਚਿਰ ਚੱਲੂਗਾ ਆਪਾਂ ਚਲਾਉਂਦੇ ਰਵਾਂਗੇ, ਠੀਕ ਆ? ਸ਼ੇਰ ਆਪਣੇ ਏਦਾਂ ਹੀ ਟਰਾਲੀਆਂ ਭਰ ਭਰ ਕੇ ਮਿੱਟੀ ਦੀਆਂ ਲਿਆਉਂਦੇ ਰਹਿਣਗੇ ਜਿੰਨਾ ਚਿਰ ਬੰਨ੍ਹ ਨਹੀਂ ਪਾਈਦਾ, ਠੀਕ ਜੇ?
ਇਹ ਹੁਣ ਉੱਥੇ ਤੱਕ ਰਹਿ ਗਿਆ ਤੇ ਅੱਗੇ?
ਹਾਂਜੀ, ਉਹ ਉੱਥੋਂ ਤੱਕ ਜੀ।
ਇੱਥੇ 24-25 ਬੰਨ੍ਹ ਆ ਏਦਾਂ।
ਇਹ ਮੈਂ ਕਿਹਾ ਥੱਲੇ ਹਜੇ ਇੰਨਾ ਡੂੰਘਾ, ਇਹ ਥੱਲੇ ਹਜੇ ਇੰਨਾ ਡੂੰਘਾ ਕਿ ਥੱਲੇ ਪੈਰ ਨਹੀਂ ਲੱਗਣ ਡਿਆ।
ਹਾਂਜੀ, ਹਾਂਜੀ,
ਬਾਬਾ ਜੀ, 20 ਤੋਂ 40 ਫੁੱਟ, 30 ਫੁੱਟ ਡੂੰਘਾ ਥੱਲੇ, 30 ਤੋਂ 40 ਫੁੱਟ ਡੂੰਘਾ ਏ।
ਚਲੋ।
ਇਹ 30 ਫੁੱਟ ਡੂੰਘਾ ਜੀ।
ਆ ਜਾਓ, ਸੇਵਾ ਚੱਲਣ ਦੀ।
ਵਾਹਿਗੁਰੂ ਜੀ।
ਲੈ ਲਾ ਵੀਰ ਮੈਂ।
ਸੋਹਣਿਆ।
ਅਕਾਲ। ਜੈਕਾਰਾ ਲਾਵੇ ਨਿਹਾਲੋ ਨਿਹਾਲੋ, ਨਾਲੇ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਅੱਜ ਬਾਬੇ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਪਹੁੰਚੀਆਂ ਇੱਥੇ। ਜੀ, ਜੀ। ਇਹ ਵੀ ਸੰਗਤਾਂ ਲੈ ਕੇ ਆਏ ਆ। ਇਹ ਬੰਨ੍ਹ ਤੇ ਘੋਨੇਵਾਲ ਬੰਨ੍ਹ, ਜਿਨ੍ਹਾਂ ਉਹਨਾਂ ਝੰਗੀ ਥਾਣੀ ਹੋ ਗਏ ਰਮਦਾਸੋਂ ਸਿੱਧੇ ਹੀ ਘੋਨੇਵਾਲ ਬੰਨ੍ਹ ਤੇ।
ਵਾਹਿਗੁਰੂ।
ਇੱਥੋਂ ਆ ਸਫੈਦੇ ਸਭ ਰੋੜ੍ਹ ਰੋੜ੍ਹ ਕੇ ਸਾਰੇ ਹੀ, ਇਹ ਧੁੱਸੀ ਤੋਂ ਗਏ ਉਹ ਸਾਰੇ ਸਫੈਦੇ ਜਿਹੜੇ।
ਅੱਛਾ, ਪਿੱਛੋਂ ਰੁੜ੍ਹਦੇ ਆਏ ਆ?
ਨਹੀਂ, ਇੱਥੋਂ ਧੁੱਸੀ ਦੇ ਨਾ।
ਇਹਦੇ ਬੰਨ੍ਹ ਦੇ ਉੱਤੇ ਸੀ ਤਾਂ ਉਹ ਬਹੁਤ, ਹਾਂ।
ਹਾਂਜੀ, ਇਸ ਤਰ੍ਹਾਂ ਹੀ ਇੱਥੋਂ ਰੋੜ੍ਹ ਕੇ ਖੜੇ ਆ ਪਾਣੀ ਦੇ। ਬਹੁਤ ਜ਼ਿਆਦਾ ਚੜ੍ਹ ਗਿਆ ਪੈਲੀਆਂ ਸਾਰੀਆਂ, ਆਹ ਵੇਖੋ।
ਸੇਵਾ ਕਰਨ ਦੇ ਲਈ ਤੇ ਉਹ ਸਿੱਧਾ ਇਸੇ ਪਿੰਡ ਆਉਣ, ਜਿਨ੍ਹਾਂ ਨੇ ਇੱਧਰਲੇ ਏਰੀਏ 'ਚ ਆਉਣਾ ਆ ਨਾ।
ਹਾਂਜੀ।
ਮਿੱਟੀ ਦੀ ਸੇਵਾ ਕਰਨੀ ਆ, ਟਰਾਲੀਆਂ ਲੈ ਕੇ ਆਉਣ।
ਮਿੱਟੀ ਦੀ ਸੇਵਾ ਕਰੋ ਵੱਧ ਤੋਂ ਵੱਧ, ਤੋੜੇ ਭਰ ਭਰ, ਰਾਸ਼ਨ ਬਹੁਤ ਆ। ਰਾਸ਼ਨ ਬਹੁਤ, ਗੁਰੂ ਦੀ ਕਿਰਪਾ।
ਜੀ, ਜੀ।
ਸੇਵਾ ਸਭ ਤੋਂ ਜ਼ਿਆਦਾ ਮਿੱਟੀ ਦੀ ਆ।
ਜੀ, ਜੀ, ਜੀ।
ਇਹ ਬੰਨ੍ਹ ਤੇ ਪਹੁੰਚੀਆਂ ਸੰਗਤਾਂ।
ਜੀ।
ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ। ਸੰਗਤਾਂ ਬਹੁਤ ਜ਼ਿਆਦੀਆਂ ਉੱਥੋਂ ਦੀਆਂ ਪਹੁੰਚਦੀਆਂ, ਯੂਪੀ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ, ਦਿੱਲੀਓਂ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਇੱਥੇ।
ਜੀ, ਜੀ। ਜੀ। ਵਾਹਿਗੁਰੂ, ਕਾਫੀ ਸਿੰਗਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ।
ਹਾਂਜੀ।
ਤੇ ਜਿੱਦਾਂ
ਬਹੁਤ ਜ਼ਿਆਦਾ ਆਏ ਜੀ, ਬਹੁਤ ਸੇਵਾ ਦੇਣ ਡਏ।
ਵੱਧ ਚੜ੍ਹ ਕੇ ਨਾ ਬੜੇ ਪੰਜਾਬੀ ਭਰਾ ਆ ਸਾਡੇ ਜਿਹੜੇ ਪੰਜਾਬੀ ਸਿੰਗਰ ਆ।
ਕਲਾਕਾਰ ਇੱਕ ਆ, ਉਹ 10 ਟਰੈਕਟਰ ਬਾਬਾ ਜੀ ਨੂੰ ਦੇ ਗਿਆ।
ਮਨਕੀਰਤ ਔਲਖ।
ਹਾਂਜੀ, 10 ਟਰੈਕਟਰਾਂ ਦੀ ਸੇਵਾ ਕਰ ਗਿਆ।
ਮਨਕੀਰਤ ਔਲਖ।
ਹਾਂਜੀ, ਮਨਕੀਰਤ ਔਲਖ।
ਕਿਹਾ ਵਾ। ਦਿਲਜੀਤ ਦੋਸਾਂਝ ਨੇ ਵੀ ਕਿਹਾ ਬਈ ਇੰਨੇ ਕੁ, ਗਿਣਤੀ ਨਹੀਂ ਪਤਾ ਵੀ ਇੰਨੇ ਪਿੰਡਾਂ ਨੂੰ ਮੈਂ ਜੋ ਵੀ ਹੋ ਸਕੇ ਕਰਾਂਗਾ, ਐਮੀ ਵਿਰਕ ਆ। ਪਰ ਮਨਕੀਰਤ ਔਲਖ ਨੇ ਤਾਂ ਗਰਾਊਂਡ ਲੈਵਲ ਦੇ ਉੱਤੇ ਆ ਕੇ ਉਹ ਅਸਲੀ ਜਾਮੇ 'ਚ ਆ ਗਿਆ ਨਾ, ਉਹ ਚੀਜ਼ਾਂ ਕਰ ਗਿਆ।
ਹਾਂਜੀ।
ਉਹ ਬੀਬੀਆਂ ਸੀ ਜਿਹੜੀਆਂ ਗਲ ਨਾਲ ਲਾਈਆਂ ਉਹਨੇ, ਪੈਰੀਂ ਹੱਥ ਲਾ ਲਾ ਕੇ ਉਹਨਾਂ ਦੇ ਹੱਥਾਂ ਦੇ ਉੱਤੇ, ਉਹ ਮਾਇਆ ਸਾਰਿਆਂ ਦੇ ਸਾਹਮਣੇ ਰੱਖ ਕੇ ਗਿਆ।
ਹਾਂਜੀ, ਬਹੁਤ
ਉਹ 'ਚ ਕੋਈ ਬਲ ਫੇਰ ਨਹੀਂ ਸੀਗਾ।
ਨਹੀਂ, ਕੋਈ ਨਹੀਂ।
ਤੇ ਇਸ ਤਰੀਕੇ ਨਾਲ ਤਕਰੀਬਨ ਜਿੰਨੇ ਵੀ ਵੱਡੇ ਵੱਡੇ ਹੈਗੇ, ਉਹਨੂੰ ਇਦਾਂ ਹੀ ਆ ਜਾਣਾ ਚਾਹੀਦਾ।
ਕਿਸੇ ਨੂੰ ਖਾਦ ਲੈ ਦੇਣਾ, ਕਿਸੇ ਨੂੰ ਤੇਲ ਲੈ ਦੇਣਾ, ਕਿਸੇ ਨੂੰ ਬੀਜ ਲੈ ਦੇਣਾ।
ਜੀ, ਜੀ, ਜੀ।
ਜਿਹੜਾ ਰਸਤੇ ਨੇ ਉਹ ਬੰਦ ਕਰ ਦੇਣਾ।
ਬਿਲਕੁਲ, ਬਿਲਕੁਲ।
ਹੁਣ ਪੈਲੀਆਂ ਪੱਧਰੀਆਂ ਹੋਣੀਆਂ, ਕਿਸੇ ਦੀ ਪੈਲੀ ਪੱਧਰੀ ਕਰ ਜਾਣਾ।
ਜੀ, ਜੀ।
ਹੁਣ ਕਈ ਬੀਜ ਖਾਦ ਤੋਂ ਬਹਿ ਗਿਆ, ਹੁਣ ਘੋਨੇਵਾਲ ਪਿੰਡ ਆ।
ਜੀ, ਜੀ।
ਇਹਨਾਂ ਸਾਰਾ ਡੁੱਬ ਗਿਆ। ਘਰਾਂ 'ਚ ਜਿਹੜਾ ਬੀਜ ਪਿਆ ਕਣਕ ਦਾ, ਉਹ ਖਰਾਬ ਹੋ ਗਿਆ।
ਅੱਛਾ ਹਾਂ, ਕਣਕ ਦਾ ਬੀਜ, ਭਾਜੀ ਲਾਗੇ ਆਇਓ ਜਰਾ। ਕਣਕ ਦਾ ਬੀਜ ਜਿਹੜਾ ਹਾਂਜੀ, ਕਣਕ ਦਾ ਬੀਜ ਜਿਹਨਾਂ ਭਰਾਵਾਂ ਲੈ ਕੇ ਆਉਣਾ, ਉਹ ਵੀ ਲੈ ਕੇ ਆ ਸਕਦੇ ਆ, ਖਾਦ ਵੀ ਲੈ ਕੇ ਆ ਸਕਦੇ ਆ, ਡੀਜ਼ਲ ਹਨਾ, ਤੇਲ, ਡੀਜ਼ਲ ਹੋ ਗਿਆ ਤੇ ਨਾਲ ਟਰੈਕਟਰ, ਜੇਸੀਬੀ, ਇਹ ਸਾਰੀਆਂ ਚੀਜ਼ਾਂ ਦੀ ਲੋੜ ਪੈਣੀ ਆ ਹੁਣ ਇੱਕ ਅੱਧੇ ਵੀਕ ਤੱਕ, ਜਦੋਂ ਪਾਣੀ ਬਿਲਕੁਲ ਥੱਲੇ ਉਤਰ ਜਾਂਦਾ ਆ, ਕਿਉਂਕਿ ਰੇਤਾ ਬਹੁਤ ਚੜ੍ਹ ਗਈ ਉਹ ਆ, ਰੇਤਾ ਨੂੰ ਵੀ ਕਰਾਹ ਕੇ ਬਾਹਰ ਕੱਢਣਾ ਆ ਹਨਾ, ਤੇ ਬਹੁਤ ਕੁਛ ਆ, ਤੇ ਇਸ ਅਸਲੀ ਸੇਵਾ ਉਦੋਂ ਸ਼ੁਰੂ ਹੋਣੀ ਆ ਸਾਡੀ ਸਾਰਿਆਂ ਦੀ ਨਾ।
ਹਾਂ, ਕਣਕ ਦਾ। ਵੱਧ ਤੋਂ ਵੱਧ ਸਾਥ ਦੇਣ ਸੰਗਤਾਂ ਸਾਰਿਆਂ ਦਾ।
ਵਾਹਿਗੁਰੂ।
ਮਹਾਰਾਜ ਕਿਰਪਾ ਕਰੇ।
ਤੇ ਜਿਹੜੀਆਂ ਟਰਾਲੀਆਂ ਖੜੀਆਂ ਨਾ, ਆਹ ਮਿੱਟੀ ਵਾਲੀਆਂ, ਵੀਰੇ ਕਿਹੜੀ ਜਗ੍ਹਾ ਤੋਂ ਆਏ ਆ?
ਚਮਿਆਰੀ ਤੋਂ ਭਾਜੀ।
ਚਮਿਆਰੀ ਇੱਥੇ, ਇੱਕ ਤਾਂ ਸਾਡੇ ਭੋਗਪੁਰ ਲਾਗੇ ਆ।
ਨਹੀਂ, ਨਹੀਂ, ਅਜਨਾਲੇ ਲਾਗੇ।
ਅਜਨਾਲੇ ਲਾਗੇ ਆ ਨਾ। ਤੇ ਡੇਲੀ ਆ ਰਹੇ ਆ ਲੈ ਕੇ?
ਹਾਂਜੀ
ਬਾਬਾ ਜੀ। ਕਿੰਨੇ ਗੇੜੇ ਲੱਗ ਜਾਂਦੇ ਆ?
ਬਾਬਾ ਜੀ, ਅਜੇ ਦੂਜਾ ਦੋ ਗੇੜੇ ਲੱਗ ਜਾਂਦੇ।
ਡੇਲੀ ਦੋ ਗੇੜੇ ਨਾ।
ਹਾਂਜੀ।
ਤੇ ਇਹ ਉੱਥੇ ਮਿੱਟੀ ਦੇ ਭਰਦੇ ਵੀ ਆਪ ਜਾਂ ਭਰਾ ਉੱਥੇ ਹੈਗੇ?
ਨਹੀਂ, ਆਪ ਹੀ ਭਰੀ ਦੇ, ਆਪ ਹੀ।
ਭਰਦੇ ਕਿੱਥੋਂ ਆ ਫਿਰ ਇਹ?
ਹੋਰ ਬਾਬਾ ਜੀ, ਪਿੰਡੋਂ ਪੈਲੀ ਚੋਂ ਹੀ ਭਰੀ ਦੀ ਆ।
ਪੈਲੀ ਚੋਂ ਭਰਦੇ ਆ ਨਾ। ਚਲੋ, ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ, ਬਹੁਤ ਵੱਡੀ ਸੇਵਾ ਵੀਰਾਂ ਜੀ।
ਬਾਕੀ ਹੋਰ ਵੀਰਾਂ ਨੂੰ ਵੀ ਆਂਹਦੇ ਵੱਧ ਚੜ੍ਹ ਕੇ ਸਹਿਯੋਗ ਪਾਓ, ਲਿਆਓ ਜਿੰਨੀ ਲਿਆਂਦੀ ਜਾਂਦੀ ਮਿੱਟੀ ਇੱਥੇ ਬੰਨ੍ਹ ਬੰਨ੍ਹਣ ਨੂੰ।
ਕਿਆ ਬਾਤ, ਬਹੁਤ ਵਧੀਆ। ਦੇਖੋ, ਜਿੰਨੇ ਮੇਰੇ ਵੀਰ ਭਰਾ ਸੁਣਦੇ ਆ ਵੀਡੀਓ, ਸਾਰਿਆਂ ਨਾਲ ਗੱਲ ਵੀ ਕੀਤੀ ਆ ਤੇ ਸਾਰੇ ਵੀਰ ਭਰਾ ਵੱਧ ਚੜ੍ਹ ਕੇ ਆ ਵੀ ਰਹੇ ਆ।
ਬਾਬਾ ਜੀ, ਆਹ ਲੱਗਾ, ਇੱਕ ਆਪਣਾ ਪਿੱਛੇ ਲੱਗਾ ਹੋਇਆ।
ਠੀਕ, ਠੀਕ, ਠੀਕ। ਸਾਰੇ ਤੁਹਾਡੇ ਆ, ਸਾਰੀ ਸੰਗਤ ਦੇ ਹੀ ਆ, ਸਾਰੇ ਆਪਣੇ ਹੀ ਆ।
ਆਓ, ਸੇਵਾ ਕਰੀਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਇਹ ਵੀਰੇ ਮੇਰੇ ਸੰਗਤਾਂ ਦੇ ਲਈ ਫਰੂਟੀ ਦੇ ਲੰਗਰ ਲਾਇਆ ਆ। ਕਿਆ ਬਾਤ ਹੈ ਮੇਰਾ ਭਰਾ, ਕਿਆ ਬਾਤ ਹੈ। ਕਿਹੜੀ ਜਗ੍ਹਾ ਤੋਂ ਬ੍ਰਦਰ? ਅੰਮ੍ਰਿਤਸਰ ਤੋਂ ਨਾ। ਚਲੋ ਬਹੁਤ ਵਧੀਆ। ਮਿੱਟੀ ਵੀ ਲੈ ਕੇ ਆਏ ਆ ਨਾਲ, ਫਿਰ ਇਹ ਵੀ ਨਾ ਜਲ ਦੀ ਸੇਵਾ ਵੀ ਹੋ ਰਹੀ ਹੈ। ਚਲੋ ਕਿਰਪਾ ਸੱਚੇ ਪਾਤਸ਼ਾਹ ਦੀ।